ਲੈ ਵੀ ਮਿੱਤਰੋ, ਆਪਾਂ ਬਾਈ ਨਮਾਈ ਜਾਂਦੇ ਆ ਬਾਜ ਨੂੰ, ਠੀਕ ਹੈ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਤੁਹਾਨੂੰ ਇਹਨੇ ਕਬੂਤਰ ਦਿਖਾਉਣੇ ਆ। ਆਹ ਆਪਣੇ ਲੱਕੇ ਕਬੂਤਰ, ਠੀਕ ਆ। ਇਹ ਆ ਵੀ ਆਪਾਂ ਛੱਡ ਲੈਣੇ ਆ, ਇਹ ਇੱਥੇ ਹੀ ਫਿਰਦੇ ਰਹਿੰਦੇ ਆ ਬਾਈ, ਠੀਕ ਹੈ। ਤੁਹਾਨੂੰ ਦਿਖਾ ਦੇ, ਦੇਖ ਐਂ ਫਿਰਦੇ ਰਹਿੰਦੇ ਆ। ਤੇ ਬੱਚਾ ਪਾਰਟੀ ਵੀ ਤੁਹਾਨੂੰ ਦਿਖਾ ਦਿੰਦੇ ਆ। ਹਾਂ, ਕੀ ਦੇਖਣ ਆਏ ਹੋ?
ਘੋੜਾ ਦੇਖਣਾ ਹੈ।
ਘੋੜਾ ਦੇਖਣ ਆਏ ਹੋ? ਦੇਖ ਲਿਆ ਅੱਜ ਦੇਖ ਲਿਆ, ਕੱਲ ਨੂੰ ਫੀਸ ਲੱਗੂਗੀ। ਤੁਹਾਡੇ ਕੋਲੇ ਕੀ ਜਾਨਵਰ ਨੇ?
ਸਾਡੇ ਕੋਲ ਬੱਕਰੀਆਂ।
ਤੇਰਾ ਰੰਗ ਹੀ ਬੜਾ ਪੱਕਾ ਓਏ। ਆਹ ਤਾਂ ਜੀ ਠੀਕ ਨੇ। ਕੀ ਨੇ? ਬੱਕਰੀਆਂ ਨੇ, ਉਹ ਫਿਰਦੀਆਂ ਹਨਾ। ਠੀਕ ਆ। ਸੋ ਮਿੱਤਰੋ, ਆਪਾਂ ਹੁਣ ਨਵਾਈ ਜਾਂਦੇ ਆ ਬਾਜ ਤੇ ਸੁੱਚਾ ਛੱਡ ਰੱਖਿਆ ਆਪਾਂ ਬਾਜ ਵਾਲੀ ਜਗ੍ਹਾ ਤੇ। ਲੈ ਓ ਬਾਹਰ ਆ ਸੁੱਚੇ, ਆ ਜਾ, ਲੈ ਲੈ ਰੇ, ਆ ਜਾ ਬਾਹਰ, ਆ ਜਾ ਬਾਹਰ। ਹੌਲੀ ਹੌਲੀ ਆਊ, ਦੇਖ ਕੱਲਾ ਪੱਟੀ ਚੌਂਕਦਾ। ਲੈ ਆ ਜਾ, ਦੇਖੀ ਚੱਲਿਓ ਆਊਗਾ। ਮਾਰਨਾ ਕਾਈ ਬੋਲ ਯਾਰ, ਬਾਹਰ ਆਊਗਾ। ਆ ਜਾ, ਲੈ ਬਾਹਰ ਸੁੱਚੇ, ਲੈ ਆ ਜਾ, ਹੌਲੀ ਹੌਲੀ ਆਊਗਾ। ਇੱਧਰ ਆਪਾਂ ਬਾਈ ਨਮਾਈ ਜਾਂਦੇ ਆ ਬਾਜ, ਠੀਕ ਆ। ਨਾ ਆਉਣ ਦੇ, ਇਹਨੂੰ ਨਮਾ ਕੇ ਕੱਢਾਂਗੇ ਅੱਜ, ਦੇਖੀ ਚੱਲੋ ਕੀ ਬਣਦਾ। ਇਹਦੇ ਨਾਲ ਵੀਡੀਓ ਬੜੇ ਪੂਰੀਆਂ ਬਣਾਉਣੀਆਂ। ਇਹਨੂੰ ਐ ਠੰਡਾ ਕਰਕੇ ਲਿਜਾਵਾਂਗੇ, ਠੀਕ ਆ। ਐ ਜਮਾਂ ਸੈੱਟ ਕਰਕੇ ਫੇਰ ਲਿਜਾਵਾਂਗੇ। ਮੁੰਡਿਆ, ਸ਼ੈਂਪੂ ਤਾਂ ਨੀ ਲਾਉਣਾ? ਆਓ ਆ ਗਿਆ, ਆਓ ਆ ਗਿਆ ਬਾਹਰ, ਅੰਦਰ ਵਾਲਾ ਜਾਂਦਾ ਇਹ ਹੈ। ਆ ਆਪਣੇ ਕਬੂਤਰ ਨੇ ਇੱਧਰ। ਲੈ ਆ ਜਾ। ਆਹ entry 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 entry. ਠੀਕ ਆ, ਠੀਕ ਆ, ਦੇ ਗਿਆ ਗੇੜਾ, ਦੇ ਗਿਆ। ਮੱਛਰਿਆ ਫਿਰਦਾ ਪੂਰਾ। ਹਾਂ ਲੈ ਉਹ ਬਸ ਸੁੱਚਾ, ਆ ਜਾ, ਆ ਜਾ ਫਿਰ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਨੜੀ ਨੜੀ ਨੜੀ। ਅੱਜ ਬਾਈ ਆਪਾਂ ਚੜਾਵਾਂਗੇ ਹੱਥ ਜਾ, ਠੀਕ ਆ। ਛੋਟਾ ਕਹਿੰਦਾ ਪਾਣੀ ਮੈਂ ਛਿੜਕਦਾ ਤੇ ਤੂੰ ਹੱਥ ਜਾ ਚੜਾ ਕੇ ਮਤਲਬ ਇਹਦੀ ਲੂਈ ਲਾਈ ਜੀ ਸਾਰੀ ਲਾ। ਆਪਾਂ ਹੁਣ ਇਹ ਚੜਾ ਲਿਆ, ਠੀਕ ਆ। ਤੂੰ ਚੜਾ ਲਾ, ਤੈਨੂੰ ਕੀ ਹੁੰਦਾ ਓਏ? ਹੈਂ, ਕਿਵੇਂ ਜੀ ਮਾਰਾਂ? ਪਰ ਉਹ ਇੰਨੀ ਮੈਲ ਜੀ ਤਾਂ ਹੈ ਨਹੀਂ, ਡੇਲੀ ਵਾਂਗੂ ਨਵਾਉਣਿਆ। ਤੁਸੀਂ ਵੀ ਲੱਗ ਜਾਓ ਨਾਲ, ਆ ਜਾਓ। ਘੋੜਾ ਕਿਵੇਂ ਮਾਰੂ? ਨਹੀਂ ਮਾਰਦਾ। ਤੁਹਾਡੀਆਂ ਬੱਕਰੀਆਂ ਨਾ ਭੱਜਣ, ਕੋਈ ਚੱਕ ਕੇ ਲੈ ਜੂਗਾ।
ਇੱਕ ਇੱਕ ਲੱਤ ਫੜ ਲਓ ਜੀ।
ਹੈਂ, ਫੜ ਲਓ, ਆ ਜਾਓ। ਫਿਰ ਝੂਟਾ ਦਵਾਵਾਂਗੇ ਤੁਹਾਨੂੰ। ਕੀ ਦੇਖਣ ਆਏ ਹੋ? ਘੋੜਾ ਦੇਖਣ ਆਏ ਹੋ? ਵੇਖ ਲਿਆ ਬਸ ਫਿਰ। ਬੱਕਰੀਆਂ ਜਾਣਗੀਆਂ ਤੁਹਾਡੀਆਂ, ਲੈ ਜੂ ਕੋਈ।
ਬੱਕਰੀਆਂ ਖੜੀਆਂ।
ਹੈਂ, ਉਹ ਦੇਖ ਸੁੱਚਾ ਕੱਢਿਆ, ਉਹ ਦੇਖੀ ਕਿਵੇਂ ਧੌਣ ਕੱਢਦਾ ਉਧਰ। ਦੇਖ ਦੇਖ ਦੇਖ, ਮੱਛਰ ਦਾ ਦੇਖ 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 ਦੇਖ। ਲੈ ਮਿੱਤਰੋ, ਆਪਾਂ ਹੁਣ ਆ ਕਰਦੇ ਆਂ, ਠੀਕ ਆ। ਲੈ ਵੀ ਮਿੱਤਰੋ, ਆਪਾਂ ਚੱਲਦੇ ਆਂ ਸਵਾਰੀ ਕਰਨ, ਨਾਲੇ ਬਾਈ ਬਲੌਗ ਬਣਾ ਕੇ ਲਿਆਵਾਂਗੇ।
ਇੱਧਰ
ਤੇ ਮੁੰਡਾ ਸੁੱਚਾ ਵੀ ਦਿਖਾ ਦੇ, ਜੂਮ ਮਾਰ ਦੇ ਤੇ। ਲੈ ਸੁੱਚੇ, ਦੇਖ ਓਏ, ਲੈ ਆ ਜਾ।
ਸੱਚੇ। ਹੂੰ।
ਦੇਖ ਕਿਵੇਂ ਕੱਢਦਾ ਧੌਣ, ਕਿਆ ਠੀਕ ਆ, ਇਹਦੀ ਕਾਪੀ ਬਣ ਗਿਆ ਬਈ ਜਮਾ ਉਹ।
ਕੱਢਦਾ ਤਾਂ ਹੁਣ ਫਿਰ ਬਣਦਾ ਨਾਗ।
ਠੀਕ ਆ, ਆਪਾਂ ਹੁਣ ਚੱਲਦੇ ਆਂ।
ਹੂੰ।
ਹੋ ਜੀ ਸਵਾਰ ਮੁੰਡਿਆ, ਠੀਕ ਆ।
ਚਲੋ ਬਈ।
ਅੱਜ ਇਹਨੂੰ ਹਲਕਾ ਹਲਕਾ ਤੋਰ ਕੇ ਲਿਆਉਣਾ ਬਈ, ਗੇੜਾ ਦੇ ਕੇ ਲਿਆਉਣਾ ਖੇਤ।
ਅੱਗੇ ਅੱਗੇ ਆ ਜਾ ਆ ਜਾ।
ਚੱਲ
ਉਹੀ ਗੱਲ ਆ ਬਾਈ, ਅਕਸਰ ਫੀਡ ਪਾਉਣੇ ਆ ਨਾ ਤਾਂ ਤੋਰਨਾ ਵੀ ਜ਼ਰੂਰੀ ਆ, ਮਾੜਾ ਮੋਟਾ ਗੇੜਾ ਦੇਣਾ ਜ਼ਰੂਰੀ ਆ।
ਮਾੜਾ ਮੋਟਾ ਗੇੜਾ ਦੇਣਾ ਜ਼ਰੂਰੀ ਆ ਬਈ ਜਾਨਵਰ ਨੂੰ। ਆ ਸ਼ਾਮ ਜੀ ਠੰਡੇ ਹੋਏ ਗੇੜਾ ਦੇ ਦਿੰਦੇ ਹੁਣ ਇਹਨਾਂ ਤੇ। ਹੂੰ ਠੰਡੇ ਹੋਏ ਇਹਨਾਂ ਨੂੰ ਖੇਤ ਖੇਤ ਬੰਨੇ ਤੇ ਗੇੜਾ ਦਵਾ ਲੈਂਦੇ ਆ।
ਇਹਨੂੰ ਦਿਖਾਈ, ਇਹਨੂੰ ਦਿਖਾ ਨਾਲ ਜਾਂਦਾ।
ਤੇ ਇਹ ਖੜੇ ਆ ਪਿਓ ਪੁੱਤ,
ਅੱਗੇ ਆ, ਅੱਗੇ ਲੈ ਤੇ ਮੱਥਾ ਲਵਾਈਏ।
ਇੱਕ ਪਿਓ ਇੱਕ ਪੁੱਤ। ਹਾਂ ਸੱਚੇ
ਹਾਂ ਦੇਖ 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 ਦੇਖ,
ਵੇਖੋ ਜੀ, ਦੱਸੋ ਕਮੈਂਟ ਕਰਕੇ ਬਈ, ਵੀਡੀਓ ਤੇ ਕਮੈਂਟ ਕਰਿਆ ਕਰੋ ਵੀ ਆਪਣਾ ਸੁੱਚਾ ਕਿਵੇਂ ਆ, ਕਿਵੇਂ ਲੱਗ ਰਿਹਾ ਤੁਹਾਨੂੰ, ਕਿਵੇਂ ਤਿਆਰ ਹੋ ਰਿਹਾ। ਤੇ ਇੱਧਰ ਖੜਾ ਆਪਣਾ ਬਾਜ, ਇਹਨੂੰ ਲੈ ਕੇ ਚੱਲਦੇ ਆ ਖੇਤ।
ਲੈ ਪਰੇ ਹੋ, ਆ ਜਾ
ਹੁਣ ਹਲਕਾ ਹਲਕਾ ਤੋਰ ਕੇ ਲਿਆਉਂਦੇ, ਜ਼ਿਆਦਾ ਨਹੀਂ, ਹਲਕੀ ਹਲਕੀ ਰਾਈਡਿੰਗ ਜੀ ਕਰਕੇ ਲਿਆਉਂਦੇ। ਤੇ ਚਲੋ ਜੀ, ਬਾਗਾ ਉੱਤੇ ਸੱਟ।
ਆ ਜਾ ਆ ਜਾ। ਇੱਕ ਮਿੰਟ ਕੱਟ
ਚੱਲ
ਕੱਟ ਦੇ। ਬਈ ਮਿੱਤਰੋ ਆਪਾਂ ਚੱਲਦੇ ਆ ਖੇਤ, ਠੀਕ ਹੈ। ਤੁਹਾਨੂੰ ਪਤਾ ਹੀ ਆ ਬਾਜ ਤੇ ਆਪਾਂ ਕਿਵੇਂ ਚੜ੍ਹਦੇ ਹੁੰਦੇ ਆ, ਠੀਕ ਹੈ। ਚੜ੍ਹਨ ਦਾ ਤਰੀਕਾ ਆਪਣਾ ਹੀ ਰਹੂ, ਠੀਕ ਆ। ਐ ਚੜ੍ਹਦੇ ਹੁੰਦੇ ਆਪਾਂ ਬਾਜ ਤੇ, ਠੀਕ ਆ। ਵੀਡੀਓ ਨਾਲ ਬਣੇ ਰਹੋ, ਆਪਾਂ ਕੀ ਕੁਛ ਕਰਾਂਗੇ ਸਾਰਾ ਕੁਝ ਦਿਖਾਵਾਂਗੇ, ਠੀਕ ਹੈ। ਚੱਲ ਆ ਜਾ, ਚੱਲ ਫਿਰ,
ਚਲੋ ਜੀ, ਚਲਾ ਤੋਰ ਫਿਰ।
ਚੱਲ। ਸ਼ਾਮ ਦਾ ਵੇਲਾ ਮਿੱਤਰੋ, ਆਪਾਂ ਸ਼ਾਮ ਨੂੰ ਹੀ ਕੱਢਦੇ ਹੁੰਨੇ ਆ ਬਈ ਬਾਜ ਨੂੰ, ਤੇ ਸਵੇਰੇ ਤਾਂ ਆਪਾਂ ਬਈ ਇਹਨਾਂ ਨੂੰ ਖਾਣ ਪੀਣ ਸਹੀ ਕਰਦੇ ਹੁੰਨੇ ਆ, ਤੇ ਫਸਲਾਂ ਫਸਲਾਂ ਸਾਰੀਆਂ ਕੱਟੀਆਂ ਗਈਆਂ, ਤੇ ਆਪਾਂ ਤੁਹਾਨੂੰ ਦਿਖਾਵਾਂਗੇ ਆਪਾਂ ਬਾਜ ਨਾਲ ਕੀ ਕੁਛ ਕਰਦੇ ਆ, ਤੇ ਆਪਾਂ ਇਹਨੂੰ ਖੇਤ ਲੈ ਕੇ ਚੱਲਦੇ ਆ, ਠੀਕ ਆ। ਬਹੁਤ ਸੋਹਣਾ ਚੱਲਦਾ ਬਾਈ ਬਾਜ, ਤੇ ਰਹਿੰਦਾ ਕੱਚੇ ਕੱਚੇ ਆਏ। ਹੁਣ ਆਪਾਂ ਨੂੰ ਪਰਲੇ ਪਾਸੇ ਕਰਦੇ ਆ, ਪਰਲੇ ਪਾਸੇ ਹੋ ਜਾ ਬਾਜ। ਆਪਾਂ ਆਹ ਮੋੜ ਕੇ ਬਾਈ ਆਪਾਂ ਪਰਲੇ ਪਾਸੇ ਕਰਦੇ। ਆਪਣਾ ਘੋੜਾ ਵੀ ਬਾਈ ਹਨਾ ਸ਼ਾਮ ਜੇ ਨੂੰ ਤੁਰ ਕੇ ਰਾਜੀ, ਆਪਾਂ ਤਾਂ ਸ਼ਾਮ ਨੂੰ ਕੱਢਦੇ ਹੁੰਨੇ ਆ। ਤੇ ਸ਼ਾਮ ਜੇ ਨੂੰ ਕੱਢਣ ਦੇ ਇਹ ਫਾਇਦੇ ਆ ਬਈ, ਨਾਲ ਤਾਂ ਗਰਮੀ ਨਹੀਂ ਹੁੰਦੀ ਤੇ ਨਾਲੇ ਸਾਰਾ ਸ਼ਾਂਤ ਮਾਹੌਲ ਹੁੰਦਾ, ਠੀਕ ਆ। ਹੁਣ ਆਪਾਂ ਬਾਜ ਤੇ ਸਵਾਰੀ ਕਰੀ ਜਾਂਦੇ ਆ, ਤੇ ਬੜੇ ਵੀਰਾਂ ਦੇ ਕਮੈਂਟ ਆਉਂਦੇ ਹੁੰਦੇ ਆ ਬਾਈ ਤੁਸੀਂ ਪਾਣੀ ਛੱਡ ਲੈਂਦੇ ਹੋ ਖੇਤਾਂ 'ਚ। ਖੇਤਾਂ 'ਚ ਪਾਣੀ ਆਪਾਂ ਤਾਂ ਛੱਡਦੇ ਆ ਬਈ, ਆਪਣੇ ਤਿੰਨ ਫਸਲਾਂ ਹੁੰਦੀਆਂ, ਮੂੰਗੀ ਵਾਲੀ ਰੌਣੀ ਕਰੀ ਪਈ ਆ ਆਹ ਬਾਣ ਦੀ, ਠੀਕ ਆ। ਤਾਂ ਕਰਕੇ ਆਪਾਂ ਬਾਈ ਪਾਣੀ ਛੱਡ ਰੱਖਿਆ ਹੁੰਦਾ ਤੇ ਮੂੰਗੀਆਂ ਬੀਜੀ ਜਾਂਦੇ ਆ। ਆਪਾਂ ਵੀ ਮੂੰਗੀ ਬੀਜ ਕੇ ਆਏ ਸੀ ਹੁਣ ਬਾਈ, ਠੀਕ ਆ। ਤੇ ਹੁਣ ਬਾਈ ਆਪਣਾ ਬਾਜ ਕੱਢ ਰੱਖਿਆ, ਠੀਕ ਆ। ਇਹਨੇ ਲਿੱਦ ਕਰ ਲਈ ਦੇਖੋ, ਠੀਕ ਆ। ਲਿੱਦ ਇਹ ਉਹਦੀ ਕਰਦਾ ਬਾਈ ਜਦੋਂ ਮਾੜਾ ਮੋਟਾ ਤੋਰਾ ਫੇਰ ਆਪਾਂ ਇਹਨੂੰ ਕਰਾਉਣੇ ਆ, ਠੀਕ ਆ। ਆਹੀ ਜਗ੍ਹਾ ਤੇ ਆ ਕੇ ਬਾਈ ਡੇਲੀ ਵਾਂਗੂ ਲਿੱਦ ਕਰਦਾ ਇਹ। ਬਸ ਹੁਣ ਇਹ ਆਪਦੀ ਤੰਦਰੁਸਤੀ ਪੇਸ਼ ਕਰ ਗਿਆ, ਇੱਥੋਂ ਪਤਾ ਲੱਗ ਜਾਂਦਾ ਵੀ ਘੋੜਾ ਲਿੱਦ ਪਿਸ਼ਾਬ ਹੋਣਾ, ਕੋਈ ਘੋੜੇ ਨੂੰ ਤਕਲੀਫ ਤਾਂ ਨਹੀਂ। ਇਹੀ ਸਵਾਰੀ ਦੇ ਕਾਰਨ ਹੁੰਦੇ ਆ, ਸਵਾਰੀ ਨਾਲ ਹੀ ਪਤਾ ਲੱਗਦਾ ਬਾਈ। ਘਰੇ ਖੜੇ ਨੂੰ ਤਾਂ ਕੁਝ ਨਹੀਂ ਪਤਾ ਲੱਗਦਾ, ਘਰੇ ਖੜਾ ਖੋੜਾ ਨਾ ਘੋੜਾ ਖੜਾ ਕੁਛ ਨਾ ਕੁਛ ਮਤਲਬ ਖਾਈ ਜਾਂਦਾ, ਲਿੱਦ ਕਰੇ ਨਾ। ਬਾਹਰ ਅੰਦਰ ਵੀ ਲਿਜਾਣਾ ਜ਼ਰੂਰੀ ਆ, ਇਹਨਾਂ ਨੂੰ ਐਂਟਰਟੇਨਮੈਂਟ ਵੀ ਕਰਾਉਣਾ ਜ਼ਰੂਰੀ ਆ। ਆਪਾਂ ਹੁਣ ਲੈ ਕੇ ਚੱਲਦੇ ਆ ਬਾਜ ਨੂੰ, ਠੀਕ ਆ। ਦੇਖੀ ਚੱਲਿਓ ਕੀ ਕੁਛ ਆਪਾਂ ਇਹਦੇ ਨਾਲ ਕਰਾਂਗੇ। ਆਹਾ ਮਿੱਤਰੋ ਬਾਗਾਂ ਦੇਖੋ, ਆਪਾਂ ਹੱਥ ਛੱਡ ਰੱਖਿਆ। ਜੇ ਆਪਾਂ ਬਾਜ ਨੂੰ ਮਾੜਾ ਇੱਥੋਂ ਐਂ ਵੀ ਕਰਾਂਗੇ ਨਾ ਐ, ਇਹ ਤਾਂ ਵੀ ਇੱਧਰ ਮੁੜ ਜੂ। ਬਾਜ ਮੁੜ ਜਾ, ਮੁੜ ਜਾ। ਦੇਖੋ ਜੇ ਹੁਣ ਇੱਥੋਂ ਐਂ ਕਰਾਂਗੇ, ਠੀਕ ਆ, ਇਹ ਐਂ ਮੁੜ ਜੂ। ਚੱਲ ਬਾਜ ਇੱਧਰ ਨੂੰ ਹੋ ਜਾ ਹੁਣ, ਠੀਕ ਆ। ਐਂ ਬਾਈ ਇੰਨਾ ਸਿਆਣਾ ਬਾਜ ਇਹ, ਹੋ ਜਾ ਹੋ ਜਾ ਬਾਜ, ਠੀਕ ਆ। ਇਹੀ ਸਟੀਅਰਿੰਗ ਹੈ ਇਹਦਾ। ਬੜੇ ਵੀਰਾਂ ਦੇ ਕਮੈਂਟ ਆਉਂਦੇ ਆ ਬਾਈ ਇਹ ਪਾਵਰ ਸਟੀਅਰਿੰਗ ਹੈ, ਪਾਵਰ ਤੋਂ ਵੀ ਜ਼ਿਆਦਾ ਕੰਮ ਕਰਦਾ ਬਾਈ। ਆ ਦੇਖੋ ਆਪਾਂ ਦੋ ਉਂਗਲਾਂ ਹੀ ਲਾਈਆਂ, ਪਹਿਲਾਂ ਐ ਮੋੜਿਆ ਐ ਮੁੜ ਗਿਆ ਜੀ ਪੁੱਤਰ, ਤੇ ਐ ਮੋੜਿਆ ਇਹ ਐ ਮੁੜ ਗਿਆ, ਠੀਕ ਆ। ਹੋਰ ਮਾਰਨਾ, ਮਾਰ ਦੇ, ਕਰ ਇੱਕ ਨਾ ਮਿੱਤਰੋ ਬੜੇ ਵੀਰਾਂ ਦੇ ਕਮੈਂਟ ਆਉਂਦੇ ਆ ਬਈ ਖੁਰੀਆਂ ਕੀ ਹੁੰਦੀਆਂ। ਜਿਹੜੀ ਮਿੱਤਰੋ ਆ ਪੱਕੀ ਸੜਕ ਆ ਨਾ, ਜੇ ਆਪਾਂ ਪੱਕੀ ਤੇ ਚਲਾਉਣਾ ਹੋਵੇ ਬਈ ਪੈਰਾਂ 'ਚ ਇਹਦੇ ਲੋਹੇ ਦੀਆਂ ਖੁਰੀਆਂ ਲੱਗ ਜਾਂਦੀਆਂ ਨੇ। ਜੇ ਆਪਾਂ ਕੱਚੇ ਪਹੀ ਚਲਾਉਣਾ ਫਿਰ ਕੋਈ ਲੋੜ ਨਹੀਂ ਖੁਰੀ ਦੀ, ਠੀਕ ਆ। ਤਾਂ ਕਰਕੇ ਬਈ ਖੁਰੀਆਂ ਲੱਗ ਜਾਂਦੀਆਂ ਤੇ ਪੈਰਾਂ 'ਚ ਲੱਗ ਜਾਂਦੀਆਂ। ਉਹ ਤਾਂ ਲੱਗਦੀਆਂ ਵੀ ਇਹਦੇ ਨਹੁੰ ਨਾ ਘਸਣ, ਤਾਂ ਖੁਰੀਆਂ ਲੱਗੀਆਂ ਜਾਂਦੀਆਂ, ਉਹਨਾਂ ਨੂੰ ਖੁਰੀਆਂ ਕਿਹਾ ਜਾਂਦਾ, ਲੋਹੇ ਦੀਆਂ ਹੁੰਦੀਆਂ ਨੇ। ਤੇ ਐਵੇਂ ਐਵੇਂ ਕਰਕੇ ਖੁਰੀਆਂ ਲੱਗਦੀਆਂ ਹੁੰਦੀਆਂ ਇਹਦੇ। ਤੇ ਜੇ ਆਪਾਂ ਪੱਕੇ ਚੱਲਣਾ ਹੋਵੇ ਉਹ ਕਾਰਨ ਖੁਰੀਆਂ ਖੁਰੀਆਂ ਲੱਗਦੀਆਂ ਹੁੰਦੀਆਂ, ਠੀਕ ਆ। ਇੱਕ ਨਾ ਮਿੱਤਰੋ ਬੜੇ ਵੀਰਾਂ ਦੇ ਕਮੈਂਟ ਆਉਂਦੇ ਆ ਬਾਈ ਤੁਸੀਂ ਪਾਣੀ ਵੇਸਟ ਕਰੀ ਜਾਂਦੇ ਹੋ ਹਨਾ, ਵੀ ਬਾਣਾ 'ਚ ਪਾਣੀ ਛੱਡ ਰੱਖਿਆ, ਜਿਵੇਂ ਆਹ ਬਾਣ 'ਚ ਪਾਣੀ ਖੜਾ। ਪਾਣੀ ਤਾਂ ਬਾਈ ਛੱਡਣ ਦੇ ਫਾਇਦੇ ਹੀ ਸਾਨੂੰ ਬਹੁਤ ਨੇ ਹਨਾ। ਇੱਕ ਤਾਂ ਆਪਾਂ ਜਿਹੜਾ ਜੇਠ ਹਾੜ 'ਚ ਝੋਨਾ ਲਾਉਣਾ ਊਸ਼ਾ, ਆਪਾਂ ਉਹ ਨਹੀਂ ਲਾਉਂਦੇ। ਤੇ ਜਿਹੜਾ ਬਾਈ ਹੁਣ ਆਪਾਂ ਮੂੰਗੀ ਵੱਢ ਕੇ ਬਾਂਸਪਤੀ ਲਾਵਾਂਗੇ, ਉਹ ਬਾਈ ਆਪਣਾ ਪਾਣੀ ਨਹੀਂ ਖਰਾਬ ਹੁੰਦਾ, ਆਪਾਂ ਜਮਾਂ ਸਾਉਣ ਚ ਲਾਵਾਂਗੇ ਜਾ ਕੇ, ਠੀਕ ਆ। ਤੇ ਇੰਨਾ ਬਾਣਾ ਚੋਂ ਆ ਬਈ ਠੰਡੀਆਂ ਹਵਾਵਾਂ ਆਉਣਗੀਆਂ, ਠੀਕ ਆ, ਜਦੋਂ ਇਹਨਾਂ 'ਚ ਫਸਲਾਂ ਖੜੀਆਂ ਹੋਈਆਂ, ਹਰਿਆਲੀ ਭਰਿਆਲੀ ਹੋਇਆ ਇਹ, ਠੀਕ ਆ। ਕੋਈ ਗੱਲ ਨਹੀਂ, ਇੱਕ ਇੱਕ ਪਾਣੀ ਲੱਗ ਗਿਆ ਹੁਣ ਤਾਂ ਕਿ ਆਪਾਂ ਫਸਲਾਂ ਬੀਜ ਦਾਂਗੇ ਤੇ ਆ ਜਮਾ ਹਰਾ ਭਰਾ ਕਰ ਦਾਂਗੇ ਬਾਈ ਆਪਾਂ। ਹੁਣ ਨਾ ਬਾਈ ਕੱਚਾ ਆ ਗਿਆ ਦੇਖੋ ਨਾ, ਕੱਚੇ 'ਚ ਬਾਈ ਚੱਲ ਕੇ ਬਹੁਤ ਖੁਸ਼ ਆ। ਆਪਾਂ ਅੱਡੀ ਲਾਤੀ, ਆਹ ਘੋੜੇ ਦੇ ਅੱਡੀ ਲੱਗਦੀ ਹੁੰਦੀ ਆ, ਵੀ ਐਂ ਲਾ ਦੇ ਇਹ ਚੱਲ ਪੈਂਦਾ। ਚੱਲ ਬਾਜ, ਚੱਲ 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 ਚੱਲ। ਕੱਚੇ ਚੱਲ ਕੇ ਵਾਲਾ ਖੁਸ਼ ਆ ਬਾਈ ਇਹ, ਠੀਕ ਆ। ਹੁਣ ਚਾਹੇ ਆਪਾਂ ਇਹਨੂੰ ਬਾਣ 'ਚ ਕਰ ਦੇ, ਲੈ ਬਾਣ 'ਚ ਹੋ ਜਾ, ਚੱਲ ਚੱਲ ਫਿਰ। ਬਾਣ 'ਚ ਚੱਲ ਕੇ ਤਾਂ ਵਾਲਾ ਖੁਸ਼ ਆ ਬਾਈ ਦੇਖੋ, ਠੀਕ ਆ, ਕਿਉਂਕਿ ਕੱਚਾ ਬਾਈ ਇਹ, ਠੀਕ ਆ। ਦੇਖੋ ਵਿਹਲੇ ਵਾਹਣ ਦੇ ਨਜ਼ਾਰਾ ਆ ਜਾਂਦਾ ਜਮਾ। ਲੈ ਮਿੱਤਰੋ ਸਾਹਮਣੇ ਬਾਣ 'ਚ ਪਾਣੀ ਆ ਹਨਾ, ਆਪਾਂ ਤੁਹਾਨੂੰ ਪਹਿਲਾਂ ਵੀ ਵੀਡੀਓ ਦਿਖਾਈਆਂ ਵੀ ਪਾਣੀ 'ਚ ਬਾਈ ਇਹ ਐਂ ਵੜ ਜਾਂਦਾ, ਠੀਕ ਆ। ਜੇ ਨਾ ਵੜਿਆ ਇਹਨੂੰ ਬੈਕ ਕਰਾਂਗੇ, ਪਰ ਇਹਨੂੰ ਬਾੜਾਂਗੇ ਹੁਣ। ਚੱਲ ਚੱਲ ਬਾਹਰ ਚੱਲ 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 ਚੱਲ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਚੱਲ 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 ਚੱਕ। ਇਹ ਵੜ ਗਿਆ ਬਾਈ ਪਾਣੀ 'ਚ, ਹੁਣ ਸਾਰਾ ਬਾਣ ਭਰਿਆ ਪਿਆ, ਠੀਕ ਆ। ਇੱਥੇ ਆਪਾਂ ਇਹਦੇ ਨਾਲ ਵੀਡੀਓ ਬਣਾਵਾਂਗੇ, ਦੇਖੀ ਚੱਲਿਓ। ਕਰ ਲਾ ਆਪਦੀ ਮਸਤੀ ਜਿਹੜੀ ਕਰਨੀ ਆ, ਜਿਵੇਂ ਉਦੋਂ ਨਹੀਂ ਕਰੀ ਸੀ ਪੈਰ ਮਾਰਨ ਵਾਲੀ, ਦੇਖ ਕਰ ਲਾ ਲਾਲਾ ਜੀ, ਕਰ ਲਾ ਹੁਣ ਬਾਜ। ਕੀ ਹੋ ਗਿਆ, ਕਿਹਨੂੰ ਦੇਖਣ ਲੱਗ ਗਿਆ? ਮਾਰ ਪੈਰ, ਪੈਰ ਮਾਰ, ਮਾਰੀ, ਚੱਲ ਫਿਰ ਚੱਲ। ਹਾਂ ਦੂਜੇ ਲੋਟ, ਦੂਜੇ ਲੋਟ, ਮਿੱਟੀ ਜੀ ਕੱਢ, ਇਹ ਕੱਢਣੀ ਨਹੀਂ ਛੇਤੀ, ਅੱਜ ਤਾਂ ਥੱਕ ਗਿਆ ਪਰ ਕੱਢੂਗਾ ਇਹ, ਕਿੱਥੇ ਚੰਦਰਾ ਹਟਦਾ ਦੇਖੀ ਚੱਲਿਓ। ਹਾਂ ਅੱਜ ਪਾਣੀ 'ਚ ਵਾੜਤਾ ਬਾਈ ਇਹ, ਠੀਕ ਆ। ਬਾਣ 'ਚ ਪਾਣੀ ਬਹੁਤ ਆ ਬਾਈ, ਇੱਕ ਹਿਸਾਬ ਦਾ ਟੋਬਾ ਹੀ ਆ, ਠੀਕ ਆ। ਆਪਾਂ ਵਿੱਚ ਲਾਤਾ ਇਹਨੂੰ ਤੇ ਇਹਦੇ ਨਾਲ ਬਾਈ ਪੈਰ ਵੀ ਸੈੱਟ ਹੋ ਜਾਂਦੇ ਨੇ, ਠੀਕ ਹੈ। ਜਿਹੜੇ ਪੈਰ ਮਤਲਬ ਖੁਸ਼ਕ ਹੋ ਰਹੇ ਹੁੰਦੇ ਆ, ਆਪਾਂ ਬਾਜ ਨੂੰ ਪਾਣੀ ਚ ਲਾਤਾ, ਦੇਖੋ ਪਾਣੀ ਕਿੰਨਾ। ਤੇ ਆਪਾਂ ਇਹਦੇ ਨਾਲ ਹੁਣ ਰਾਈਡਿੰਗ ਵੀ ਪਾਣੀ 'ਚ ਕਰਾਂਗੇ, ਦੇਖੀ ਚੱਲਿਓ। ਲਾਤਾ ਮੁੰਡੇ ਪਾਣੀ 'ਚ ਇਹ, ਉਹ ਆਉਂਦਾ, ਠੀਕ ਹੈ ਗੱਭਰੂ ਆਪਣਾ। ਤੇ ਆਪਾਂ ਇਹਦੇ ਨਾਲ ਕਰਦੇ ਹਾਂ ਸ਼ੂਟ, ਠੀਕ ਹੈ। ਚੱਲ ਬਾਜ।
ਇੱਕ ਨਾ ਮਿੱਤਰੋ ਕਮੈਂਟ ਆਉਂਦੇ ਆ ਬਾਈਆਂ ਦੇ ਵੀ ਤੁਸੀਂ ਪਾਣੀ ਕਿਉਂ ਵਾਹਣ 'ਚ ਛੱਡ ਰੱਖਿਆ ਨਾ। ਆਪਾਂ ਬਾਈ ਇਹ 'ਚ ਮੂੰਗੀ ਬੀਜਣੀ ਆ, ਠੀਕ ਆ। ਮੂੰਗੀ ਤਾਂ ਹਮੇਸ਼ਾ ਵਾਸਤੇ ਹੁਣ ਰੌਣੀ ਕਰਕੇ ਹੀ ਬੀਜਾਂਗੇ ਆਪਾਂ, ਤਾਂ ਛੱਡ ਰੱਖੀ ਆ। ਤੇ ਪਾਣੀ ਵੇਸਟ ਨਹੀਂ ਬਾਈ, ਜਦੋਂ ਆਪਾਂ ਹੁਣ ਮੂੰਗੀਆਂ ਹੋ ਜਾਣਗੀਆਂ, ਹਰਿਆਲੀ ਭਰਿਆਲਾ ਜਮਾ ਖੇਤ ਹੋ ਜਾਣਗੇ ਤੇ ਠੰਡੀਆਂ ਹਵਾਵਾਂ ਆਇਆ ਕਰਨਗੀਆਂ, ਠੀਕ ਆ। ਤਾਂ ਕਰਕੇ ਬਈ ਆਪਾਂ ਇਹਨੂੰ ਬਾਜ ਨੂੰ ਵੀ ਪਾਣੀ 'ਚ ਵੜ ਲੈਂਦੇ ਆ। ਇਹ ਵੀ ਆਪਦੀ ਮਸਤੀ ਕਰਦਾ, ਦੇਖ ਮੁੰਡਾ ਪੈਰ ਮਾਰਦਾ, ਠੀਕ ਆ। ਇਹ ਵੀ ਆਪਦੀ ਮਸਤੀ ਕਰ ਲੈ ਦੇਖ, ਠੀਕ ਆ। ਇਹ ਖੁਸ਼ ਹੋਣਾ ਚਾਹੀਦਾ, ਕਿਵੇਂ ਮਰਜ਼ੀ ਕਰੀ ਚੱਲੇ, ਪਰ ਇਹਨੇ ਪਾਣੀ 'ਚ ਵੜ ਕੇ ਆਹ ਕੁਛ ਕਰਨਾ ਹੀ ਕਰਨਾ, ਠੀਕ ਆ। ਹੁਣ ਤੋਰੀਏ, ਲਾ ਲਾਈਏ, ਚੱਲ ਪੂ ਪਾਣੀ 'ਚ, ਚੱਲ ਚੱਲ ਬਾਜ, ਚੱਲ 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 ਚੱਲ, ਐ ਮੋੜਦਾ ਹੁਣ ਯਾਰ, ਚੱਲ ਬਾਜ, ਚੱਲ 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 ਚੱਲ, ਪੋਲਾ ਵਾਲਾ ਵਾ ਹੁਣ, ਚੱਲ। ਮਾੜੀ ਅੱਡੀ ਲਾਉਣ ਦੀ ਢੇਰ ਆ ਬਾਈ, ਅੱਡੀ ਇਹਦਾ ਕਲਾਚਾ ਹਨਾ, ਅੱਡੀ ਆਪਾਂ ਪਤਾ ਕਿਵੇਂ ਮਾਰਦੇ ਹੁੰਦੇ, ਇੱਥੇ ਦੇਖੋ। ਹਾਂ ਚੱਲ ਬਾਜ, ਪੋਲਾ ਵਾਲਾ ਪੈਰ ਵਾਲੇ ਹੋ ਜਾਂਦੇ ਆ। ਇੱਕ ਨਾ ਮਿੱਤਰੋ ਬਾਈ ਜਦੋਂ ਆਪਾਂ ਬਾਜ ਕੱਢ ਲੈਂਦੇ ਆ ਹਨਾ, ਇਹ ਨਾ ਹੁਣ ਬਾਣ ਸਾਰੇ ਵਿਹਲੇ ਨੇ, ਪਾਣੀ ਵੀ ਹਰੇਕ ਬਾਣ ਚ ਹੁੰਦਾ। ਇਹਦੇ ਨਾਲ ਬਾਈ ਜਿਹੜੇ ਇਹਦੇ ਖੁਰ ਨੇ ਹਨਾ, ਇਹ ਬਾਈ ਜੜ ਤੱਕ ਖੁਸ਼ਕ ਹੋ ਜਾਂਦੇ ਨੇ ਘਰੇ ਖੜੇ ਦੇ। ਹੁਣ ਇਹਨਾਂ 'ਚ ਸਾਰਿਆਂ 'ਚ ਪਾਣੀ ਪੈ ਜਾਊਗਾ, ਠੀਕ ਆ। ਜਿਹੜਾ ਸੁੰਬ ਆ, ਠੀਕ ਆ, ਉਹ ਕੱਚਾ ਹੋ ਜਾਊਗਾ, ਬਾਹਲੀ ਖੁਸ਼ਕੀ ਨਹੀਂ ਚਾਹੀਦੀ। ਤੇ ਇਹਦੇ ਨਾਲ ਮੁੜ ਕੇ ਜਦੋਂ ਕੱਚਾ ਹੋ ਜਾਂਦਾ ਜਿਹੜਾ ਸੁੰਬ ਹੁੰਦਾ, ਉਹ ਲੈ ਵਧੀਆ ਤੇ ਸ਼ੇਪ 'ਚ ਵਧੀਆ ਆ ਜਾਂਦਾ। ਤਾਂ ਕਰਕੇ ਆਪਾਂ ਪਾਣੀ 'ਚ ਵਾੜ ਲੈਂਦੇ ਹਾਂ ਤੇ ਪਾਣੀ 'ਚ ਇਹਦੀ ਰੇਸ ਵੀ ਲਾਉਣਾ। ਚੱਲ ਬਾਜ, ਮੈਨੂੰ ਵੀ ਨਾ ਸਿੱਟ ਦੇ ਉੱਤੋਂ, ਜਾਣ ਦੇ, ਚੱਲ ਬਾਜ, ਚੱਲ ਘੋੜਾ ਨਹੀਂ ਜਾਣ ਦੀ, ਦੁਬਾਰੇ ਫੇਰ ਇੱਥੇ ਹੀ ਲਾਉਣਾ। ਚੱਲ ਉਹਦੇ ਕੋਲ ਚੱਲ, ਕੈਮਰਾਮੈਨ ਕੋਲੇ ਚੱਲ। ਚਪੱਟੇ ਹੋ ਜਾਂਦਾ ਓਏ, ਚਪੱਟੇ ਹੋ ਜਾਂਦਾ, ਚੱਲ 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 ਚੱਲ। ਲੈ ਮਿੱਤਰੋ ਸਾਹਮਣੇ ਬਈ ਖਾਲ ਆ ਹਨਾ, ਆਪਾਂ ਬਾਜ ਨੂੰ ਪਾਣੀ ਖੜਾ ਰੱਖਿਆ ਆ। ਖਾਲ ਆ ਬਾਈ, ਆਪਾਂ ਹੀ ਟਪਾਵਾਂਗੇ। ਦੇਖੋ ਕਿੱਡਾ ਚੌੜਾ ਖਾਲ ਆ। ਚੱਲ ਬਾਜ, ਚੱਲ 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 ਚੱਲ, ਇਹ ਵੀ ਟੱਪ ਗਿਆ, ਠੀਕ ਆ। ਹੁਣ ਆਪਾਂ ਦੂਜੀ ਵੱਟ ਵੀ ਟਪਾ ਦਾਂਗੇ। ਚੱਲ ਉੱਤਰਦੇ ਨਹੀਂ ਹੈਗੇ, ਇਹੀ ਟਪਾਵਾਂਗੇ। ਚੱਲ ਚੱਲ ਬਾਜ ਬਾਜ, ਚੱਲ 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 ਚੱਲ। ਇਹ ਦੇਖੋ, ਠੀਕ ਆ। ਇਹ ਚੀਜ਼ਾਂ ਤੇ ਬਾਈ ਇਹ ਲਾਇਆ ਹੋਇਆ, ਠੀਕ ਆ। ਜਦੋਂ ਵੀ ਆਪਾਂ ਇਹਨੂੰ ਕਹਿੰਦੇ ਵੀ ਚੱਲ ਬਾਜ ਟੱਪ, ਬਾਈ ਦਲੇਰ ਮਤਲਬ ਕਿ ਸਵਾਰ ਵੀ ਦਲੇਰ ਹੋਣਾ ਚਾਹੀਦਾ ਹਨਾ, ਉੱਪਰ ਬੈਠਿਆ ਹੋਵੇ ਜਿਹੜਾ ਬੰਦਾ, ਤੇ ਸਵਾਰ ਦਾ ਜਿਹੜਾ ਘੋੜਾ ਹੋਵੇ ਇਸ਼ਾਰਾ ਵੀ ਸਮਝਦਾ ਹੋਵੇ, ਚਾਹੇ ਬਾਈ ਇਹਨੂੰ ਕਿਤੋਂ ਮਰਜ਼ੀ ਟਪਾ ਲੈ, ਟੱਪ ਜਾਂਦੇ ਨੇ, ਠੀਕ ਆ। ਇਹ ਆਪਣਾ ਬਾਜ ਆ ਤੇ ਸਿਆਣਾ ਬਹੁਤ ਆ।
ਇੱਕ ਨਾ ਮਿੱਤਰੋ ਬਾਈ ਆਪਾਂ ਇਹਨੂੰ ਸਵਾਰੀ ਕਰਨ ਵੀ ਲੈ ਕੇ ਆਉਣਾ ਨੇ ਬਾਜ ਨੂੰ, ਤੇ ਹੁਣ ਜਿਵੇਂ ਬਾਈ ਬੱਟਾਂ ਤੇ ਖੱਬਲ ਹੋ ਰਿਹਾ ਨਾ, ਇਹ ਖੱਬਲ ਵੀ ਖਾਂਦਾ, ਠੀਕ ਆ। ਆਪਾਂ ਇਹਨੂੰ ਖੁੱਲਾ ਛੱਡ ਦਾਂਗੇ ਹੁਣ ਵੀ ਲੈ ਖਾ ਲਾ, ਠੀਕ ਆ। ਸਾਰਾ ਬੱਟਾਂ ਤੇ ਖੱਬਲ ਲੱਗਿਆ ਹੋਇਆ ਬਾਈ, ਇਹ ਖਾ ਲੂਗਾ ਤੇ ਨਾਲੇ ਖੱਬਲ ਖਾ ਕੇ ਬਾਈ ਖੁਸ਼ ਰਹਿੰਦਾ, ਠੀਕ ਆ। ਇਹਨੇ ਖੱਬਲ ਚੱਕ ਵੀ ਰੱਖਿਆ ਤੇ ਜਦੋਂ ਇਹਨੇ ਦੂਜਾ ਖਾ ਲਿਆ, ਦੂਜਾ ਵੱਢ ਲੂ, ਦੇਖੋ, ਠੀਕ ਆ। ਖੱਬਲ ਖਾ ਕੇ ਬਾਈ ਬਹੁਤ ਖੁਸ਼ ਆ ਇਹ। ਤੇ ਖੱਬਲ ਨਾਲ ਬਾਈ ਨਾ ਤਾਂ ਇਹਨੂੰ ਲਿੱਦ ਦਾ ਬੰਨ ਪਵੇ, ਨਾ ਪਵੇ ਬਾਈ ਇਹਨੂੰ ਪਿਸ਼ਾਬ ਦਾ, ਠੀਕ ਆ। ਆਪਾਂ ਸਵਾਰੀ ਦੇ ਨਾਲ ਨਾਲ ਇਹ ਵੀ ਇਹਨੂੰ ਖਵਾਉਣੇ ਹੁੰਦੇ ਆ। ਤੇ ਘੋੜਾ ਵੀ ਜਦੋਂ ਵੀ ਜਾਂ ਘੋੜੀ ਘੋੜਾ ਕੱਢਿਓ ਬਾਈ, ਹੁਣ ਬੱਟਾਂ ਤੇ ਖੱਬਲ ਹੋ ਰਿਹਾ ਵਾਧੂ, ਤੇ ਉੱਥੇ ਬਾਈ ਖੱਬਲ ਖਵਾ ਕੇ ਲਿਆਇਆ ਕਰੋ। ਇੱਕ ਨਾ ਮਿੱਤਰੋ ਹੁਣ ਬਾਈ ਖੱਬਲ ਖਵਾ ਲਿਆ ਇਹਨੂੰ ਆਪਾਂ, ਜੇ ਕੰਡਿਆਲਾ ਫੜ ਕੇ ਕਹਾਂਗੇ ਵੀ ਚੱਲ ਬਾਜ ਹਨਾ, ਆਪਾਂ ਐ ਮੋੜ ਲਾਂਗੇ, ਇਹਨੂੰ ਕਹਾਂਗੇ ਚੱਲ ਬਾਜ, ਠੀਕ ਆ, ਇਹ ਵਗ ਜੂ ਬਾਈ, ਠੀਕ ਆ, ਕਿਤੇ ਮਰਜ਼ੀ ਲੈ ਜਾਓ। ਇਹਨੇ ਖੱਬਲ ਖਾ ਲਿਆ ਹੁਣ, ਠੀਕ ਆ। ਹੁਣ ਆਪਾਂ ਚੱਲਦੇ ਆਂ ਲੈ ਕੇ ਇਹਨੂੰ। ਇੱਕ ਨਾ ਮਿੱਤਰੋ ਆਪਾਂ ਕੱਢਿਆ ਸੀ ਬਾਜ ਬਾਈ, ਖੇਤ ਲਿਆਏ ਹਨਾ, ਸਾਹਮਣੇ ਤੁਸੀਂ ਦੇਖ ਸਕਦੇ ਹੋ ਟਰੈਕਟਰ ਖੜਾ ਹਨਾ, ਤੇ ਇੱਧਰਲੇ ਆਪਣੇ ਖੱਬੇ ਪਾਸੇ ਆਪਣਾ ਬਾਣ ਆ, ਸੱਜੇ ਪਾਸੇ ਸੌਰੀ। ਆਪਾਂ ਇਹਨੂੰ ਐਂ ਕਰ ਦਾਂਗੇ ਮਾੜਾ ਜਿਹਾ ਇੱਥੋਂ ਐ ਵੀ ਇੱਧਰ ਹੋ ਜਾ, ਨਾਲੇ ਤਾਂ ਇਹ ਤੋਂ ਸਾਈਡ ਟਾਲਤੀ ਤੇ ਨਾਲੇ ਬਾਈ ਇਹ ਹੋ ਗਿਆ, ਠੀਕ ਆ। ਹੁਣ ਜੇ ਆਪਾਂ ਇਹਨੂੰ ਅੱਡੀ ਲਾ ਦਾਂਗੇ ਵੀ ਚੱਲ ਬਾਜ, ਠੀਕ ਆ, ਇਹ ਚੱਲ ਪੂ, ਠੀਕ ਆ। ਐਵੇਂ ਆ ਬਾਈ, ਇਹਦੇ ਪਾਸਕੋਡ ਸਾਰੇ ਸਿੱਖਣੇ ਪੈਂਦੇ ਨੇ, ਤੇ ਇਹ ਸਿੱਖ ਕੇ ਬੰਦਾ ਜਦੋਂ ਇਹ ਸਿੱਖ ਜਾਂਦਾ ਬੰਦਾ ਸਵਾਰ ਬਣ ਜਾਂਦਾ। ਦੱਸ ਫਿਰ ਮੁੰਡਾ ਚੜੀ ਦਾ ਕਿਵੇਂ ਹੁੰਦਾ?
ਬਾਹ ਬਾਲ ਫੜ ਲਏ ਬਈ, ਆ ਬਾਲ ਹੁੰਦੇ ਨਾ, ਇਹਦੀ ਸਪੋਰਟ ਲੈ ਲਿਆ।
ਠੀਕ ਆ, ਠੀਕ ਆ, ਲੈ ਫਿਰ ਚੜ।
ਆਹ ਸਪੋਰਟ ਲੈ ਕੇ ਐਂ ਕਰਕੇ
ਹਾਂ, ਚੱਕ। ਹੁਣ ਜਦੋਂ ਤੋਰਨਾ ਉਦੋਂ ਕੀ ਕਰਨਾ ਪੈਂਦਾ?
ਬਸ ਆਹ ਅੱਡੀ ਲਾ ਦੇ।
ਚੱਲ ਆ ਫਿਰ ਲਾ ਕੇ ਦਿਖਾ।
ਚੱਲ।
ਬੱਲੇ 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 ਬੱਲੇ। ਇੱਕ ਨਾ ਕਾਈ ਜਿਵੇਂ ਹੁਣ ਗਰਮੀ ਆ ਬਈ, ਜੇਠ ਹਾੜ ਆ ਨਾ, ਲੋਆਂ ਚੱਲਣਗੀਆਂ, ਤੇ ਸਵਾਰੀ ਬਈ ਕੀ ਟਾਈਮ ਕਰਨੀ ਚਾਹੀਦੀ ਆ ਹੁਣ?
ਇਹ ਸਵਾਰੀ ਬਈ ਜਾਂ ਸਵੇਰੇ ਸੁਨੇਹਾ, ਜਦੋਂ ਫੁੱਲ ਸੁਨੇਹਾ, ਤੇ ਜਾਂ ਸ਼ਾਮ ਨੂੰ ਛੇ ਕੁ ਵਜੇ ਸਵੇਰੇ ਜਾਂ ਸ਼ਾਮ ਨੂੰ ਛੇ ਕੁ ਵਜੇ।
ਅੱਛਾ, ਠੀਕ ਹੈ, ਠੀਕ ਹੈ, ਹਾਂ, ਆਹ ਟਾਈਮ ਸਵਾਰੀ ਕਰਨੀ ਚਾਹੀਦੀ ਹੈ।
ਹਾਂ, ਠੰਡੇ ਹੋਏ ਸਵਾਰੀ ਕਰੇ ਥੋੜੇ।
ਤੇ ਕਿੰਨੇ ਕਿਲੋਮੀਟਰ ਕਰੇ?
ਮੰਨ ਲਾ ਨਾਰਮਲ ਜੇ ਤਾਂ ਚਾਲ ਵਾਲਾ ਜਾਨਵਰ, ਜਿਵੇਂ ਇਹ ਸਾਨੀ ਘੋੜਾ ਆਪਣਾ, ਇਹਨੂੰ ਆਪਾਂ ਪੰਜ ਚਾਰ ਕਿਲੋਮੀਟਰ ਹੀ ਤੋਰਦੇ ਹਾਂ, ਵੱਧ ਨਹੀਂ ਤੋਰਦੇ।
ਹਾਂ, ਅੱਛਾ, ਕਿਹੜੀ ਚਾਲ ਤੋਰਦੇ ਆ?
ਇਹ ਰੇਵੀ, ਛੋਟੀ ਰੇਵੀ ਆ।
ਰੇਵੀਆ।
ਹਾਂ,
ਸੋ ਮਿੱਤਰੋ ਇਹਨੂੰ ਰੇਵੀਆ ਚਾਲ ਤੋਰਦੇ ਆ, ਠੀਕ ਆ।
ਹੂੰ
ਤੇ ਜਾਂ ਤਾਂ ਠੰਡੇ ਠੰਡੇ ਸਵੇਰੇ ਕਰੇ ਜਾਂ ਸ਼ਾਮ ਨੂੰ, ਠੀਕ ਆ।
ਹੂੰ।
ਇੱਕ ਨਾ ਕਈ ਜਿਹੜਾ ਬਾਈ ਆਪਾਂ ਸਵਾਰੀ ਕਰ ਲੈਂਦੇ ਆ ਹਨਾ, ਸਵਾਰੀ ਕਰਨ ਤੋਂ ਬਾਅਦ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ?
ਪਹਿਲਾਂ ਤਾਂ ਬਾਈ ਇਹਨੂੰ ਜੇ ਸਵਾਰੀ ਕਰਕੇ ਆਪਾਂ ਰੋਕਣਾ, ਮਾੜਾ ਮੋਟਾ ਇਹਨੂੰ ਗੇੜਾ ਦਵਾਉਣਾ ਚਾਹੀਦਾ, ਇੱਕੋ ਦਮ ਰੋਕ ਕੇ ਬੰਨਣਾ ਨਹੀਂ ਚਾਹੀਦਾ ਜਾਨਵਰ ਨੂੰ।
ਅੱਛਾ, ਵੀ ਜਮਾ ਖੁਰਲੀ ਤੇ ਲਿਜਾ ਕੇ ਨਾ ਬੰਨੇ।
ਹਾਂ, ਵੀ ਇੱਕੋ ਦਮ ਬੰਨਣਾ ਚਾਹੀਦਾ ਇਹਨੂੰ, ਗੇੜਾ ਦਵਾਵੇ, ਅੰਗ ਪੈਰ ਚੱਕੇ ਇਹਦੇ, ਫਿਰ ਇਹਨੂੰ ਬੰਨਣਾ ਚਾਹੀਦਾ, ਫਿਰ ਲੇਟਾ ਮਰਵਾ ਕੇ ਫਿਰ ਬੰਨੇ ਇਹਨੂੰ, ਜਦੋਂ ਪੂਰਾ ਠੰਡਾ ਹੋ ਜੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਹਾਂ, ਤੇ ਇੱਕ ਉਦੋਂ ਬਾਅਦ 'ਚ ਇਹਨੂੰ ਪਾਣੀ ਨਹੀਂ ਪਿਆਉਣਾ ਭਖੇ ਨੂੰ ਬਸ।
ਇਹ ਚੀਜ਼ਾਂ ਨੋਟ ਕਰਨੀਆਂ ਚਾਹੀਦੀਆਂ। ਕਿੰਨੇ ਟਾਈਮ ਬਾਅਦ ਪਾਣੀ ਪੀਣਾ ਚਾਹੀਦਾ?
ਬਸ ਪਾਣੀ ਇਹਨੂੰ ਘੰਟਾ ਕੁ ਟੱਪ ਕੇ ਠੰਡਾ ਹੋਏ ਜਾਨਵਰ।
ਠੀਕ, ਉਦੋਂ ਪਾਣੀ ਪਿਆਵੇ।
ਹਾਂ।
ਠੀਕ ਹੈ ਮਿੱਤਰੋ, ਇਹ ਚੀਜ਼ਾਂ ਨੋਟ ਕਰਨ ਵਾਲੀਆਂ ਨੇ, ਅੱਜ ਤੁਹਾਨੂੰ ਇਹ ਦੱਸੀਆਂ ਨੇ, ਤੇ ਜੇ ਚੰਗੀਆਂ ਲੱਗੀਆਂ ਸ਼ੇਅਰ ਜ਼ਰੂਰ ਕਰੋ।
ਇੱਕ ਨਾ ਕਈ ਬਾਲੇ ਵੀਰਾਂ ਦੇ ਸਵਾਲ ਹੁੰਦੇ ਆ ਵੀ ਘੋੜਾ ਦਾ ਘੁੰਡ ਕੀ ਹੁੰਦਾ, ਘੁੰਡ ਕਿਹਨੂੰ ਕਿਹਾ ਜਾਂਦਾ?
ਇਹ ਮੰਨ ਲੈ ਯਾਰ ਜਿਹੜਾ ਸ਼ਕੀਨ ਘੋੜਾ ਸੋਹਣਾ ਘੁੰਡ, ਇਹ ਵੱਧ ਸ਼ਕੀਨ ਦਾ ਘੋੜਾ ਘੁੰਡ ਨਾਲ ਹੀ ਲੱਗਦਾ, ਸੋਹਣਾ ਲੱਗਦਾ।
ਹਾਂ, ਠੀਕ ਆ, ਜਿਵੇਂ ਆਪਣੇ ਬਾਜ ਦਾ ਘੁੰਡ।
ਹਾਂ, ਜਿਵੇਂ ਮੰਨ ਲਾ ਆਹ ਚੀਜ਼ ਗਲਾਈ ਆ, ਸ਼ੇਪ ਚ ਆ, ਇਹ ਸੋਹਣਾ ਲੱਗਦਾ ਜੇ ਸਵਾਰੀ ਵੀ ਕਰਦੇ, ਉੱਤੋਂ ਵੀ ਬੈਠਾ ਵੀਡੀਓ ਬਣਾਉਣੇ ਦੇਖ ਆਪਾਂ ਕਿੰਨਾ ਸੋਹਣਾ ਲੱਗਦਾ ਘੁੰਡ, ਕੰਨ ਜਮਾ ਛੋਟੇ ਕੰਨ ਨੇ ਦੇਖ ਇਹਦੇ ਹੈ।
ਹਾਂ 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 ਹਾਂ, ਠੀਕ ਆ, ਇਹਨੂੰ ਘੁੰਡ ਕਿਹਾ ਜਾਂਦਾ
ਹਾਂ, ਆਹ ਘੁੰਡ ਆ ਬਸ, ਘੁੰਡਾ ਗਲਾਈ ਹੋ ਜਾਂਦੀ ਇੱਥੋਂ।
ਜਿੰਨੀ ਲੰਮੀ ਹੋਊ।
ਹਾਂ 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 ਹਾਂ।
ਹੁਣ ਇਹਦਾ ਘੁੰਡ ਬਹੁਤ ਸੋਹਣਾ, ਦੇਖੋ ਮਿੱਤਰੋ ਕਿੰਨਾ ਸੋਹਣਾ ਘੁੰਡ ਆ। ਠੀਕ ਆ, ਸੋਹਣਾ ਵੀ ਬਹੁਤ ਲੱਗਦਾ ਘੁੰਡ ਹਨਾ।
ਹੂੰ, ਉੱਤੋਂ ਵੀਡੀਓ ਬਣਾਉਣੇ ਕਿੰਨਾ ਸੋਹਣਾ ਲੱਗਦਾ, ਤੁਸੀਂ ਦੇਖਦੇ ਹੀ ਸਾਰੇ।
ਹਾਂ, ਹੁਣ ਵੀ ਬਹੁਤ ਸੋਹਣਾ ਲੱਗੀ ਜਾਂਦਾ।
ਹੂੰ, ਖੜੇ
ਦੇਖੋ ਮਿੱਤਰੋ, ਇਹਨੂੰ ਕਹਿੰਦਾ ਘੁੰਡ। ਇੱਕ ਕਈ ਜੇ ਆਪਾਂ ਬਾਗ ਭੌਰੀਆਂ ਦੀ ਗੱਲ ਕਰੀਏ ਜਾਂ ਭੌਰੀਆਂ ਦੀ ਗੱਲ ਕਰੀਏ, ਜਿਹੜੀ ਬਾਗ ਭੌਰੀ ਹੁੰਦੀ ਆ ਕਿਹੜੀ ਹੁੰਦੀ ਆ ਉਹ?
ਆ ਬਾਗਾਂ ਨੇ ਬਈ, ਆ ਬਾਗਾਂ ਹੀ ਨੇ ਇਹ ਦੋਵੇਂ ਸਾਈਡ ਹੁੰਦੀਆਂ।
ਠੀਕ ਆ, ਦੋਨੇ ਸਾਈਡ ਹੀ ਹੁੰਦੀਆਂ। ਇੱਧਰ ਕਿੰਨੀਆਂ ਨੇ?
ਹਾਂ, ਇੱਧਰ ਵੀ ਇੱਕ, ਦੋਵੇਂ ਇੱਕੋ ਜਿਹੀ ਹੋਣਗੀਆਂ ਇੱਧਰ ਇੱਧਰ।
ਇੱਧਰ ਇੱਥੇ ਵੀ ਆ।
ਹਾਂ, ਇੱਧਰ ਹੀ ਸਾਈਡ ਤੇ।
ਆਹ ਦੇਖੋ ਮਿੱਤਰੋ, ਇਹ ਭੌਰੀ ਆ।
ਹੂੰ, ਬਾਗਾਂ ਨੇ।
ਦੂਜੇ ਪਾਸੇ ਵੀ ਦਿਖਾਵਾਂ, ਇਹ ਬਾਗਾਂ ਭੌਰੀਆਂ ਹੁੰਦੀਆਂ ਨੇ।
ਹਾਂ, ਦੋਵੇਂ ਸਾਈਡ ਬਾਗਾਂ।
ਠੀਕ ਆ, ਦੇਖਿਆ ਜਾਵੇ ਕਾਰ ਹੀ ਮਿੱਤਰੋ, ਇਹ ਮਤਲਬ ਇੱਥੇ ਬਾਗਾਂ ਹੁੰਦੀਆਂ ਤਾਂ ਬਾਗ ਭੌਰੀ ਕਿਹਾ ਜਾਂਦਾ।
ਹੂੰ, ਆਹ ਦੋਵੇਂ ਬਾਗ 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 ਭਰੀ ਗਏ ਨੇ।
ਇਹ ਬਾਗ ਭੌਰੀ ਹੁੰਦੀ ਆ ਮਿੱਤਰੋ। ਠੀਕ ਆ, ਤੇ ਜਿਹੜੀ ਮੱਥੇ ਵਾਲੀ ਹੁੰਦੀ ਆ ਉਹ ਕਿਹੜੀ ਹੁੰਦੀ ਆ?
ਉਹ ਮੰਨ ਲਾ ਭਾਗ ਭਰੀ ਮੱਥੇ ਸਾਈਡ।
ਆ ਜਮਾ ਜਿਵੇਂ ਸੈਂਟਰ 'ਚ ਆ ਰਹੀ ਮਿੱਤਰੋ, ਇਹਦੇ ਜਮਾ ਭਾਗ ਭੌਰੀ ਜਮਾ ਇਹਦੇ ਸੈਂਟਰ 'ਚ ਇੱਥੇ। ਠੀਕ ਆ, ਇਹ ਹੁੰਦੀਆਂ ਭੌਰੀਆਂ ਹਨਾ। ਠੀਕ ਆ, ਇਹ ਚੀਜ਼ਾਂ ਵੀ ਸਿੱਖਣ ਵਾਲੀਆਂ ਹੁੰਦੀਆਂ ਨੇ। ਸੋ ਮਿੱਤਰੋ ਤੁਹਾਨੂੰ ਦੱਸੀਆਂ ਵੀ ਇਹ ਭੌਰੀਆਂ ਹੁੰਦੀਆਂ ਨੇ। ਇੱਕ ਨਾ ਕਾਈ ਜਦੋਂ ਘੋੜੇ ਦਾ ਘੁੰਡ ਬਣਾਉਣਾ ਹੋਵੇ ਬਈ, ਜਿਵੇਂ ਆਪਾਂ ਤੁਸੀਂ ਪਹਿਲਾਂ ਵੀ ਕਿਹਾ ਵੀ ਘੁੰਡ ਐ ਜਦੋਂ ਮੁੜਦਾ ਘੁੰਡ ਹੁੰਦਾ, ਉਹ ਘੁੰਡ ਬਣਦਾ ਕਿਵੇਂ ਆ ਬਈ?
ਹੂੰ ਹੂੰ ਇੱਕ ਤਾਂ ਬਈ ਇਹ ਸ਼ਕੀਨ ਆ ਪਹਿਲੇ ਦਿਨ ਹੀ, ਠੀਕ ਆ, ਆਪਣਾ ਬਾਜ ਪਹਿਲੇ ਦਿਨ ਹੀ ਸ਼ਕੀਨ ਆ।
ਅੱਛਾ, ਹਾਂ, ਅੱਛਾ,
ਇੱਕ ਆਪਾਂ ਇਹਨੂੰ ਤੋਰਾ ਫੇਰਾ ਕਰਾ ਕੇ ਇਹਨੂੰ ਕਾਜੇ ਕਰਦੇ ਸੀ।
ਠੀਕ ਹੈ,
ਆ ਆਹ ਜਿਹੜੀ ਬਾਗਾਂ ਨੇ ਇਹਨੂੰ ਖਿੱਚ ਕੇ ਗੱਦੀ 'ਚ ਪਾ ਕੇ ਟਾਈਟ ਕਰਕੇ ਤੋਰਨਾ, ਬਸ ਉਹਦੇ ਨਾਲ ਘੁੰਡ ਬਣਦਾ ਜਾਨਵਰ ਦਾ।
ਹਾਂ, ਇੱਕੋ ਜਿਹੀਆਂ ਕਰਕੇ, ਇੱਕੋ ਜਿਹੀਆਂ ਕਰਕੇ ਤੋਰਦੇ।
ਹਾਂ, ਇੱਕੋ ਜਿਹੀਆਂ ਕਰਕੇ ਖਿੱਚ ਕੇ,
ਹਾਂ, ਆਪਾਂ ਦੇਖਦੇ ਸੀ ਦਾਦਾ ਜੀ ਕਰਦੇ, ਇਹਦਾ ਜਮਾ ਮੂੰਹ ਨਾਲ ਲਾ ਦਿੰਦੇ ਸੀ ਇਹਦੇ।
ਹਾਂ, ਉਹ ਘੁੰਡ ਹੋ ਜਾਂਦਾ, ਉਹ ਘੁੰਡ ਗਲਾਈ ਤੇ।
ਇਹ ਚੀਜ਼ ਨਾਲ ਘੁੰਡ ਬਣਦਾ।
ਹਾਂ, ਉਹ ਖੜਨ ਦੀ ਵੀ ਹੁਣ ਪੋਜੀਸ਼ਨ ਉਹੀ ਹੈ ਘੋੜੇ ਦੀ, ਇਹ ਪੋਜੀਸ਼ਨ ਕਿਉਂ
ਹਾਂ, ਜੇ ਆਪਾਂ ਇਹ ਚੀਜ਼ ਨਾ ਕਰੀਏ ਫਿਰ ਗਲਾਈ ਉਨੀ ਆਉਂਦੀ ਨਹੀਂ।
ਵੀ ਮੰਨ ਲੈ ਇਹਦੇ ਨਾਲ ਖੜਨਾ ਸਿੱਖਿਆ ਜਾਂਦਾ ਜਾਨਵਰ ਆ, ਹੁਣ ਘੁੰਡ 'ਚ ਹੀ ਖੜਦਾ ਦੇਖ।
ਠੀਕ ਆ, ਹਾਂ, ਜਦੋਂ ਵੀ ਖੜਦਾ ਘੁੰਡ 'ਚ ਖੜਦਾ।
ਹਾਂ, ਕਿਤੇ ਤਾਂ ਐਂ ਖੜਦਾ ਸਿੱਧਾ ਜਾਨਵਰ, ਇਹ ਘੁੰਡ 'ਚ ਖੜਦਾ।
ਹਾਂ, ਇਹ ਘੁੰਡ 'ਚ ਖੜਦਾ। ਇਹ ਕਹਿੰਦਾ ਕਾਈ ਜਦੋਂ ਆਪਾਂ ਘੋੜਾ ਤੋਰ ਲੈਂਦੇ ਬਈ ਝੱਗੋ ਝੱਗ ਹੋ ਜਾਂਦਾ ਨਾ, ਪਾਣੀ ਪਾਣੀ ਮੁੜਕੋ ਮੁੜਕੀ ਹੋ ਜਾਂਦਾ। ਮਤਲਬ ਉਹਨੂੰ ਹੁਣ ਜਿਵੇਂ ਗਰਮੀਆਂ ਚੱਲਦੀਆਂ, ਪੱਖਾ ਜਾਂ ਕੂਲਰ ਏਸੀ ਲਾਉਣ ਦਾ, ਉਹਦੇ ਨਾਲ ਸੁਕਾਵੇ ਕਿ ਆਪੇ ਸੁੱਕੇ?
ਨਹੀਂ, ਇਹ ਬਈ ਤੁਰ ਫਿਰ ਕੇ ਜਦੋਂ ਇਹਨੇ ਲੇਟਾ ਮਾਰ ਲਿਆ, ਬਾਅਦ ਚ ਇਹਨੂੰ ਆਪ ਹੀ ਕੂਲ ਡਾਊਨ ਹੋਣ ਦੇ, ਆਪ ਹੀ ਹੋ ਜਾਂਦਾ ਜਾਨਵਰ।
ਅੱਛਾ, ਠੀਕ ਆ, ਜਿਹੜਾ ਆਪਾਂ ਏਸੀ ਲਾਉਣਾ।
ਜਦੋਂ ਠੰਡਾ ਹੋ ਗਿਆ ਉਦੋਂ, ਹਾਂ, ਉਦੋਂ ਪਹਿਲਾਂ ਪੱਖਾ ਨਹੀਂ ਛੱਡਣਾ ਆਪਾਂ ਵੀ ਗਰਮ ਤੇ ਪੱਖਾ ਹਵਾ ਆਪਾਂ ਨੂੰ ਨਹੀਂ ਵੱਜ ਜਾਂਦੀ ਬੰਦੇ ਨੂੰ, ਉਹ ਵੀ ਇਹਨੂੰ ਹਵਾ ਵੱਜ ਜਾਂਦੀ ਆ।
ਠੀਕ ਹੈ, ਹਾਂ ਹਾਂ, ਠੀਕ ਹੈ।
ਇੱਕ ਪਾਣੀ ਬਸ, ਪੱਖੇ ਨੂੰ ਪਾਣੀ ਨਹੀਂ ਪਿਆਉਣਾ, ਇਹ ਚੀਜ਼ਾਂ ਨੋਟ ਰੱਖਿਆ ਕਰੋ ਬਸ।
ਕੂਲਰ ਨਹੀਂ, ਕੂਲਰ ਵੀ ਨਹੀਂ ਲਾਉਣਾ।
ਹਾਂ, ਇਹਨੂੰ ਕੁਝ ਨਹੀਂ ਲਾਉਣਾ, ਜਦੋਂ ਇਹ ਕੂਲ ਡਾਊਨ ਹੋ ਗਿਆ ਫੇਰ ਲਾ ਸਕਦੇ ਤੁਸੀਂ, ਫਰਫਰਾ ਮਾਰ ਕੇ ਮਾਲਸ਼ ਕਰਕੇ ਦੀ ਮਾਲਸ਼ ਕਰੇ ਫੇਰ ਤੁਸੀਂ ਲਾ ਸਕਦੇ ਹੋ।
ਠੀਕ ਹੈ, ਠੀਕ ਹੈ, ਠੀਕ ਹੈ, ਹਾਂ, ਠੀਕ ਹੈ, ਵੀ ਪੱਖੇ ਨੂੰ ਨਹੀਂ ਲਾਉਣਾ।
ਹਾਂ ਹਾਂ, ਪੱਖੇ ਨਾ ਤਾਂ ਪਾਣੀ ਪਿਆਉਣਾ ਤੇ ਨਾ ਇਹਤੇ ਹਵਾ ਮਾਰਨੀ ਪੱਖੇ ਨੂੰ।
ਹਾਂ, ਠੀਕ ਹੈ, ਹੁਣ ਆਪਣਾ ਬਾਲ ਸੈੱਟ ਆ ਜਾਵਾਂ।
ਇੱਕ ਨਾ ਕਈ ਜਿਵੇਂ ਆਪਣਾ ਬਾਜ ਬਾਈ ਹੁਣ ਸ਼ਾਈਨਿੰਗ ਪੂਰੀ ਫੜ ਰਿਹਾ ਨਾ, ਇਹ ਪੂਰੀ ਕਾਲਸ ਦਿਖਾਉਂਦਾ। ਬਾਹਲੇ ਵੀਰਾਂ ਦੇ ਕਮੈਂਟ ਇਹ ਹੁੰਦੇ ਆ ਬਾਈ ਘੋੜਾ ਲਾਲੀ ਜੀ ਮਾਰਨ ਲੱਗ ਗਿਆ। ਇਹ ਕਾਲਸ ਬਾਈ ਕਿਵੇਂ, ਕੀ ਖਵਾਉਣ ਨਾਲ ਤੇ ਕੀ ਸ਼ੈਂਪੂ ਸ਼ੈਂਪੂ ਲਾਉਣ, ਕੀ ਕਾਰਨ ਹੈ ਇਹਦੇ?
ਇਹਦਾ ਬਈ ਖਵਾਉਣ ਨਾਲ ਹੀ ਆ, ਉੱਤੇ ਲਾਉਣ ਨਾਲ ਕੁਝ ਨਹੀਂ ਹੁੰਦਾ ਇਹਨੂੰ।
ਅੱਛਾ।
ਮੰਨ ਲਾ ਜਿਹੜਾ ਸਿਆਲ ਚ ਆਪਾਂ ਇਹਨੂੰ ਦਾਣਾ ਦੇਣਾ, ਤੇਲ ਵਗੈਰਾ ਅਲਸੀ ਦਾ ਉਹ ਦਿੰਦੇ ਰਹਿਣਾ ਉਹਨੂੰ, ਉਹਦੇ ਨਾਲ ਸ਼ਾਈਨ ਆਉਂਦੀ ਹੈ ਵਧੀਆ।
ਅੱਛਾ, ਠੀਕ ਹੈ, ਠੀਕ ਹੈ,
ਤੇਲ ਦਾਣੇ 'ਚ ਦਿੰਦਾ ਰਹਿਣਾ ਤੇ ਸਹੀ ਡਾਈਟ ਦੇਵੇ ਇਹਨੂੰ, ਬਸ ਉਹਦੇ ਨਾਲ ਹੀ ਸ਼ਾਈਨਿੰਗ ਆਉਂਦੀ ਹੈ ਜੀ।
ਠੀਕ ਹੈ। ਹਾਂ, ਵੀ ਗੈਪ ਨਾ ਪੈਣ ਦਵੇ।
ਹਾਂ, ਮੰਨ ਲਾ ਜੇ ਹੁਣ ਉੱਤੇ ਲਾਉਣ ਨਾਲ ਇਹਨੂੰ ਕੋਈ ਫਰਕ ਨਹੀਂ ਪੈਣਾ।
ਠੀਕ ਹੈ। ਕਹਿੰਦੇ ਡੀਵਾਰਮਿੰਗ ਵੀ ਬਹੁਤ ਮੇਨ ਕਾਰਨ ਹੈ ਇਹ ਸ਼ਾਈਨਿੰਗ ਨੂੰ ਤੇ ਗਰੋਥ ਨੂੰ।
ਗਰੋਥ ਦਾ ਮੇਨ ਕੰਮ ਡੀਵਾਰਮਿੰਗ ਦਾ, ਗਰੋਥ ਦਾ ਕੰਮ ਆ।
ਡੀਵਾਰਮਿੰਗ, ਹਾਂ, ਡੀਵਾਰਮਿੰਗ ਦਾ।
ਹਾਂ,
ਸੋ ਮਿੱਤਰੋ ਆਪਣਾ ਬਾਜ ਤਾਈਓ ਬਈ ਇੰਨੀ ਸ਼ਾਈਨਿੰਗ ਦਿੰਦਾ। ਠੀਕ ਹੈ। ਇੱਕ ਕਈ ਜਿਵੇਂ ਆਪਣਾ ਬਾਈ ਬਾਜ ਸਿਆਣਾ ਬਹੁਤ ਆ ਹਨਾ, ਚਾਹੇ ਜਵਾਕ ਚੜੀ ਫਿਰਨ, ਇਹਦੇ ਕੀ ਕਾਰਨ ਨੇ ਬਾਈ?
ਇਹਦਾ ਵੀ ਬਚਪਨ ਤੋਂ ਹੀ ਇਹਨੂੰ ਸੁਭਾਅ ਪਾਇਆ ਹੋਇਆ ਦਾਦਾ ਜੀ ਨੇ, ਬਚਪਨ ਤੋਂ ਹੀ ਇਹਦੇ ਵਿੱਚ ਕੋਲ ਰਿਹਾ, ਸੁਭਾਅ ਪਾਇਆ।
ਅੱਛਾ।
ਜਵਾਕ ਜਵਾਕ ਨੂੰ ਚੜਾ ਆਉਂਦੇ ਸੀ ਬਚਪਨ ਤੋਂ ਲੈ ਕੇ, ਛੋਟਾ ਹੁੰਦਾ ਜਦੋਂ ਇਹ, ਇਹਨਾਂ ਨੂੰ ਜਵਾਕ ਡੇਢ ਕੁ ਸਾਲ ਦਾ ਸੀ ਉਦੋਂ ਇਹ, ਤੇ ਜਵਾਕ ਨੂੰ ਉੱਤੇ ਸਵਾਰੀ ਕਰਾ ਦਿੰਦਾ ਸੀ।
ਅੱਛਾ। ਅੱਛਾ,
ਅੱਜ ਵੀ ਇਹ ਤੇ ਕੋਈ ਜਵਾਕ ਭਾਵੇਂ ਕਿੱਡੇ ਛੋਟਾ ਸਵਾਰੀ ਕਰ ਲੇ, ਇਹਦਾ ਮਤਾ ਬਹੁਤ ਠੰਡਾ। ਇਹਦੀ ਗਲਤ ਵਹਿਬਤ ਨਹੀਂ ਪਾਈ, ਨਾ ਤਾਂ ਇਹ ਖੜਾ ਹੁੰਦਾ, ਇਹ 'ਚ ਵਹਿਬਤਾਂ ਨਹੀਂ ਪਾਈਆਂ।
ਠੀਕ ਹੈ। ਬਾਹਲੇ ਪੁੱਠੇ ਹੋਈ ਜਾਂਦੇ ਰਹਿੰਦੇ ਨੇ।
ਹਾਂ, ਇਹ 'ਚ ਵਹਿਬਤ ਨਹੀਂ ਪਾਈ, ਇਹਨੂੰ ਪਹਿਲੇ ਦਿਨ ਹੀ ਸਿਆਣਾ ਰੱਖਿਆ ਤੇ ਮੋਹ ਤੇ ਰੱਖਿਆ ਪਹਿਲੇ ਦਿਨ ਹੀ।
ਠੀਕ ਹੈ, ਠੀਕ ਹੈ।
ਹੂੰ ਹਾਂ, ਇਹ ਬਸ ਸਿਆਣਾ ਰੱਖਿਆ ਪਹਿਲੇ ਦਿਨ, ਨਿਗਰਾਨੀ 'ਚ ਰਿਹਾ ਜਾਨਵਰ।
ਇਹ ਕਾਰਨ ਆ ਮੇਨ ਕਾਰਨ। ਠੀਕ ਹੈ।
ਹੂੰ
ਸੋ ਮਿੱਤਰੋ ਆਹ ਚੀਜ਼ਾਂ ਹੁੰਦੀਆਂ ਨੇ। ਇੱਕ ਨਾ ਕਈ ਬੜੇ ਵੀਰਾਂ ਦੇ ਸਵਾਲ ਇਹ ਹੁੰਦੇ ਆ ਵੀ ਘੋੜੇ ਦੀ ਉਮਰ ਕਿੰਨੀ ਹੁੰਦੀ ਆ, ਇਹਦੇ ਬਾਰੇ ਦੱਸੋ ਕੁਝ।
ਬਾਈ ਘੋੜੇ ਦੀ ਤਾਂ ਪਹਿਲੀ ਗੱਲ ਤਾਂ ਇਹਦੀ ਸੇਵਾ ਤੇ ਆ, ਠੀਕ ਆ।
ਠੀਕ ਹੈ।
ਜੇ ਤੁਹਾਡੀ ਚੰਗੀ ਸੇਵਾ, ਉਮਰ ਵੀ ਫੇਰ ਹੀ ਆ।
ਹਾਂ। ਅੱਛਾ, ਸੇਵਾ 'ਚ ਕੀ ਕੁਛ?
ਸੇਵਾ 'ਚ ਮੰਨ ਲਾ ਇਹਦੀ ਨਿਗਰਾਨੀ ਰੱਖਣੀ, ਜਿਵੇਂ ਬਾਹਲੇ ਘੋੜੇ ਤਾਂ ਬੰਨ ਪੈ ਕੇ ਵੀ ਪੂਰੇ ਹੋ ਜਾਂਦੇ ਦੇਖ, ਉਹ ਆਪਾਂ ਆਪਣੀਆਂ ਅਣਗਹਿਲੀਆਂ ਕਾਰਨ ਹੋ ਜਾਂਦੇ ਆ, ਜਾਂ ਟੁੱਟ ਜਾਂਦੇ ਆ ਜਾਨਵਰ, ਜਾਂ ਪੈਰਾਂ ਤੋਂ ਖੜ ਜਾਂਦੇ ਆ, ਉਹ ਦਿੱਕਤਾਂ ਨੇ।
ਅੱਛਾ। ਅੱਛਾ, ਠੀਕ ਹੈ। ਹਾਂ, ਠੀਕ ਹੈ।
ਜਾਂ ਮੰਨ ਲਾ ਜੇ ਅਗਲਾ ਕਹਿੰਦਾ ਪੈਰਾਂ ਤੋਂ ਮਜ਼ਬੂਤ ਘੋੜਾ ਕਿਉਂ ਨਹੀਂ ਜਾਂਦਾ, ਜਿਹੜੇ ਘੋੜੇ ਦੀ ਗਾਂ 'ਚ ਛੋਟੀ ਆ, ਪੈਰਾਂ ਤੋਂ ਬਹਿੰਦੀ ਨਹੀਂ।
ਹਾਂ ਹਾਂ
ਹੁਣ ਆਪਣੇ ਬਾਜ ਦੀ ਇੰਨੀ ਉਮਰ ਹੋ ਗਈ ਇਹ ਕਿਉਂ ਨਹੀਂ ਦੱਬਦਾ?
ਹਾਂ,
ਇਹਦੀ ਗਾਂ 'ਚ ਬਹੁਤ ਛੋਟੀ ਆ, ਨਿਉ ਜੜ ਚੰਗੀ ਆ ਇਹਦੀ।
ਤਾਂਹੀਓ ਇੰਨੀ ਉਮਰ ਲੈ ਗਿਆ ਇਹ।
ਹਾਂ, ਇਹ ਉਮਰ ਕਿਉਂ, ਇਹ ਪੈਰਾਂ ਤੋਂ ਬਹਿ ਜੇ ਘੋੜਾ ਤਾਂ ਮੰਨ ਲਾ ਗਿਆ ਘੋੜਾ।
ਹਾਂ,
ਪੈਰ ਮੇਨ ਚੀਜ਼ ਆ ਘੋੜੇ ਦੇ।
ਇੱਕ ਪੈਰ ਤੇ ਇੱਕ ਦੰਦ ਕਹਿੰਦੇ
ਹਾਂ, ਇਹ ਮੇਨ ਚੀਜ਼ ਆ ਘੋੜਿਆਂ ਦੀ।
ਵੀ ਪੈਰ ਪੈਰ ਨਾਲ ਤੁਰਨਾ, ਦੰਦ ਨਾਲ ਚੱਬ ਕੇ ਟਪਾਉਣਾ।
ਹਾਂ ਹਾਂ, ਵੀ ਪੈਰ ਗਾਮ 'ਚ ਹੀ ਦਬਣ ਲੱਗ ਜਾਂਦੀਆਂ ਨੇ, ਇਹਦੀ ਗਾਮ 'ਚ ਹੀ ਬਾਹਲੀ ਨਿਉ ਜੜ ਬਾਹਲੀ ਛੋਟੀ ਆ, ਗਾਮ 'ਚ ਜਮਾਂ ਛੋਟੀ ਆ।
ਹਾਂ, ਜਿਵੇਂ ਆਪਾਂ ਦੇਖੀਏ ਜਿਵੇਂ ਅਲੀਸ਼ਾਨ ਲੈਣ ਦੇ ਜਿਹੜਾ ਘੋੜਾ ਗਾ, ਉਹਦੇ ਪੈਰ ਹੁਣ
ਹਾਂ ਹੂੰ ਵੀ ਹਾਂ, ਉਮਰ ਕਿੰਨੀ ਹੋ ਗਈ ਸੀ ਦੇਖੋ, ਦਬ ਗਏ ਸੀ ਨਾ, ਵੱਡੀ ਉਮਰ 'ਚ ਜਾ ਕੇ ਦਬ ਗਏ ਸੀ।
ਦਬ ਗਏ ਸੀ। ਹਾਂ ਹਾਂ ਹਾਂ, ਇਹਨੇ ਇਹਦੇ ਕੋਈ ਚੱਕਰ ਨਹੀਂ।
ਹੁਣ ਇਹਦਾ ਮੰਨ ਲਾ ਆਪਣਾ ਹੁਣ ਪੱਚੀ ਚੌਵੀ ਚੌਵੀ ਸਾਲ ਦਾ ਹੋ ਗਿਆ ਇਹ, ਤੇ ਇਹਨੂੰ ਅੱਜ ਤੱਕ ਦੇਖ ਲਓ ਕਿੰਨੇ ਨਿਉ ਜੜ ਕਰਨੀ ਆ।
ਹਾਂ ਹਾਂ,
ਆਲਾ ਕਹਿੰਦਾ ਪੈਰਾਂ ਤੋਂ ਕਿਉਂ ਮਜ਼ਬੂਤ ਹੋਣਾ ਚਾਹੀਦਾ, ਇਹੀ ਕਾਰਨ ਆ ਪੈਰਾਂ ਦਾ ਮਜ਼ਬੂਤ ਹੋਣ।
ਠੀਕ ਹੈ, ਇਹ ਕਾਰਨ।
ਹਾਂ, ਤੇ ਉਮਰ ਇਹਦੀ ਘੋੜੇ ਦੀ ਮੰਨ ਲਾ ਪੈਂਤੀ ਕੁ ਸਾਲ ਹੁੰਦੀ ਆ ਬਈ, ਉੱਤੇ ਵੀ ਜਾ ਸਕਦਾ ਪੈਂਤੀ ਸਾਲ ਵੀ, ਪੈਂਤੀ ਸਾਲ ਉਹ ਸੋਦੀ ਸੇਵਾ ਸਾਰੇ ਪੈਂਤੀ ਸਾਲ ਤੇ ਵੀ ਉਹੀ ਜਾਂਦਾ ਦੀ ਸੇਵਾ ਚੰਗੀ ਆ।
ਅੱਛਾ, ਉਹ ਸੰਭਾਲਦੇ ਸਾਰੇ ਆ। ਠੀਕ ਹੈ ਮਿੱਤਰੋ, ਇਹ ਚੀਜ਼ਾਂ ਨੋਟ ਕਰਨ ਵਾਲੀਆਂ ਜੇ ਘੋੜੇ ਦੀ ਪਰਖ ਕਰਨੀ ਆ ਗਾਮਚੀ ਤੋਂ।
ਹਾਂ, ਵੀ ਇਹ ਵੱਧ ਚਿਰ ਕੱਟਦੇ ਜਾਨਵਰ ਦੀ ਪੈਣ ਚ।
ਇੱਕ ਨਾ ਕਈ ਬੜੇ ਵੀਰਾਂ ਦੇ ਸਵਾਲ ਇਹ ਆਉਂਦੇ ਹੁੰਦੇ ਆ ਵੀ ਆਪਾਂ ਬਸ਼ੇਰਾ ਸ਼ੋਅ 'ਚ ਪਾਉਣਾ, ਬਈ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖੀਏ ਤੇ ਕਿਵੇਂ ਕਿਵੇਂ ਬਾਈ ਉਹਨੂੰ ਆਪਾਂ ਡਾਈਟ ਪਲਾਨ ਦਈਏ।
ਪਹਿਲੀ ਗੱਲ ਤਾਂ ਸਹੀ ਇਹਨੂੰ ਖੁਰਾਕ ਦਿਓ ਬਈ, ਸਹੀ ਉਹਦੀ ਪ੍ਰੈਕਟਿਸ ਕਰਾਓ।
ਠੀਕ ਹੈ, ਠੀਕ ਹੈ।
ਮੰਨ ਲਾ ਕੁਆਲਿਟੀ ਤਾਂ ਘੋੜੇ ਦੀ ਬਦਲਦੀ ਨਹੀਂ, ਜਿਹੜੇ ਘੋੜੇ ਚ ਰਹੀ ਉਹੀ ਰਹੂ, ਜਿਹੜਾ ਤੁਹਾਡਾ ਸ਼ਕੀਨ ਹੋਊ ਘੋੜਾ ਉਹ ਸੇਮ ਰਹਿਣਾ।
ਉਹੀ ਰਹੂ। ਠੀਕ ਹੈ।
ਤੁਹਾਡੇ ਸਾਰੇ ਆ ਉਹਨੂੰ ਫਿੱਟ ਰੱਖਣਾ, ਫਿੱਟ ਰੱਖਣਾ, ਉਹਨੂੰ ਸੰਭਾਲ ਕਰਨੀ, ਉਹਦੇ ਸੱਟ ਨਾ ਲੱਗਣ ਦੇਣੀ ਕਿਤੇ ਵੀ।
ਠੀਕ ਹੈ। ਠੀਕ ਹੈ।
ਪੈਰ ਸਹੀ ਹੋਣੇ ਚਾਹੀਦੇ, ਨਹੁੰ ਸਹੀ ਲਹਾਉਣੇ, ਇਹ ਚੀਜ਼ਾਂ ਨੋਟ ਕਰਨੇ ਜਿਹੜੇ ਆਪਣੇ ਸਾਰੇ ਆ।
ਅੱਛਾ। ਠੀਕ ਹੈ।
ਹੁਣ ਜਿਹੜਾ ਘੋੜਾ ਤੁਸੀਂ ਐਂ ਤਾਂ ਨਹੀਂ ਘੋੜਾ ਬਦਲ ਦੋਗੇ, ਜਿਹੇ ਬਚਪਨ ਤੋਂ ਤਿਆਰ ਹੋਣਾ ਉਹ ਤਾਂ ਜਾਨਵਰ ਨੇ ਤਿਆਰ ਹੋਣਾ ਹਨਾ।
ਠੀਕ ਹੈ।
ਪਰ ਜਿਹੜੀਆਂ ਆਪਣੀਆਂ ਕਮੀਆਂ ਨੇ, ਮੰਨ ਲਾ ਆਪਾਂ ਨਹੁੰ ਵਗੈਰਾ ਸੈੱਟ ਕਰਨੇ ਜਾਂ ਸਫਾਈ ਦੇ ਨੰਬਰ, ਇਹ ਚੀਜ਼ਾਂ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ।
ਹਾਂ। ਅੱਛਾ। ਠੀਕ ਹੈ। ਇਹ ਕਹਿੰਦੇ ਸੱਟ ਵੀ ਨਹੀਂ ਵੱਜਣ ਦੇਣੀ ਚਾਹੀਦੀ।
ਜੇ ਸੱਟ ਵੱਜ ਗਈ, ਹਾਂ, ਜੇ ਪੈਰ ਮਾੜਾ ਮੋਟਾ ਮੁੜਨ ਲੱਗ ਗਿਆ, ਉਹਦੇ ਪੁਆਇੰਟ ਕੱਟੇ ਜਾਂਦੇ ਬਈ।
ਕੱਟ ਜਾਂਦੇ ਨੇ।
ਹਾਂ, ਇਹ ਚੀਜ਼ਾਂ ਦੇ ਆਪਣੀ ਜਿਹੜੀ ਆਪਣੀ ਦੇਖ ਰੇਖ ਦੇ ਪੁਆਇੰਟ ਕੱਟੇ ਜਾਂਦੇ ਨਾ, ਆਪਣੀ ਅਣਗਹਿਲੀਆਂ ਦੇ ਪੁਆਇੰਟ ਕੱਟੇ ਜਾਂਦੇ।
ਅੱਛਾ।
ਸੱਟ ਵੱਜ ਗਈ ਮੰਨ ਲਾ ਜਾਨਵਰ, ਇਹ ਚੀਜ਼ਾਂ ਥੋੜ੍ਹੀਆਂ ਧਿਆਨ ਰੱਖੋ।
ਠੀਕ ਹੈ।
ਤੇ ਇੱਕ ਜਾਨਵਰ ਫਿੱਟ ਹੋਣਾ ਚਾਹੀਦਾ, ਐ ਨਹੀਂ ਹੈਗਾ ਵੀ ਆਪਾਂ ਰਾਜੀ ਕਰਕੇ ਆਪਾਂ ਕਹਿੰਦੇ ਨੇ ਰਾਜੀ ਕਰ ਦਈਏ ਵੀ ਉੱਥੇ ਰਾਜੀ ਨਾ ਰਾਜੀ ਨਹੀਂ ਚੱਲਦਾ, ਜਾਨਵਰ ਫਿੱਟ ਚਾਹੀਦਾ।
ਮਤ ਫਿੱਟ ਜਾਮਾ।
ਹਾਂ, ਜਮਾ ਫਿੱਟ, ਢਿੱਡ ਨਾ ਜਾਨਵਰ ਦੇ ਛੱਲੇ ਹੋਵੇ, ਐ ਫਿੱਟ ਹੋਵੇ, ਜਿੱਥੋਂ ਪ੍ਰੋਪਰ ਮਸਲ ਚ ਹੋਵੇ, ਤਿਆਰੀ ਕਰਕੇ ਲਿਆਓ ਪ੍ਰੋਪਰ।
ਅੱਛਾ। ਫਿੱਟ ਫਿੱਟ।
ਹਾਂ, ਉਹਦੀ ਸਹੀ ਡਾਈਟ ਤੋਂ ਉਹਨੂੰ ਸਹੀ ਉਹਦੀ ਤਿਆਰੀ ਕਰਾਓ, ਸਹੀ ਉਹਨੂੰ ਤੁਰਨਾ ਸਿਖਾਓ।
ਹੂੰ। ਠੀਕ ਹੈ। ਦੋਨਾਂ ਪਾਸੋਂ ਫੜ ਕੇ।
ਹਾਂ, ਜਿਵੇਂ ਤੁਰਨਾ ਜਾਨਵਰ ਦੇ ਸਿੱਧਾ ਬਾਹਰ ਨੂੰ ਪੈਰ ਨਾ ਮਾਰੇ, ਜਾਨਵਰ ਸਿੱਧਾ ਤੁਰੇ।
ਠੀਕ ਹੈ।
ਇਹ ਚੀਜ਼ਾਂ ਆਪਣੇ ਸਾਰੇ ਨੇ।
ਇਹ ਚੀਜ਼ਾਂ ਕਰਾਉਣੀ ਚਾਹੀਦੀਆਂ।
ਹਾਂ, ਇਹ ਚੀਜ਼ਾਂ ਆਪਣਾ ਧਿਆਨ ਰੱਖਣਾ ਚਾਹੀਦਾ ਆਪਾਂ ਨੂੰ।
ਇਹ ਆਪਾਂ ਬਈ ਤਾਂ ਦੱਸਿਆ ਕਿਉਂਕਿ ਆਪਣਾ ਬਾਜ ਬਾਈ ਸਰਕਾਰੀ ਸ਼ੋਆਂ 'ਚ ਇਹ ਵਿਨਰ ਆਉਂਦਾ ਰਿਹਾ।
ਹਾਂ,
ਠੀਕ ਆ, ਇਹਦੇ ਨਾਲ ਆਪਾਂ ਸਾਰਾ ਕੁਝ ਕੀਤਾ ਹੋਇਆ। ਠੀਕ ਆ, ਵਿਨਰ ਆ ਕੇ ਮਤਲਬ ਇਹਦੇ ਨਾਲ ਬਰੀਡਿੰਗ ਵੀ ਕਰੀ ਹੋਈ ਆਪਾਂ ਪੂਰੀ।
ਬਹੁਤ ਬਰੀਡਿੰਗ ਕਰ ਲਈ ਬਈ, ਪੱਚੀ ਸਾਲ ਦਾ ਹੋ ਗਿਆ, ਪੰਜ ਸਾਲ ਚਾਰ ਸਾਲ ਦਾ ਲੱਗ ਗਿਆ ਛੱਡਣ, ਅੱਜ ਤੱਕ ਬਰੀਡਿੰਗ ਹੀ ਕਰੀ ਜਾਵੇ।
ਠੀਕ ਆ। ਹਾਂ ਹਾਂ, ਅੱਜ ਵੀ ਘੋੜੀਆਂ ਰਹੀ ਜਾਂਦੀਆਂ।
ਹਾਂ, ਅੱਜ ਵੀ।
ਤੇ ਕਹਿੰਦਾ ਕਾਈ ਜਿਵੇਂ ਹੁਣ ਗਰਮੀ ਆ ਗਈ ਨਾ, ਜਾਂ ਘੋੜੀ ਬਈ ਪਿਸ਼ਾਬ ਲਹੂ ਮੂਤਨ ਲੱਗ ਜਾਂਦੀ ਆ, ਜਾਂ ਘੋੜਾ ਵੀ ਲਹੂ ਮੂਤਨ ਲੱਗ ਜਾਂਦਾ, ਉਹਦਾ ਬਈ ਕੀ ਕਾਰਨ ਆ ਵੀ ਕੀ ਦੇਖ ਰੇਖ ਚਾਹੀਦੀ ਆ?
ਹੂੰ ਉਹਨੂੰ ਬਈ ਇੱਕ ਤਾਂ ਸਹੀ ਡਾਈਟ ਚਾਹੀਦੀ ਆ, ਠੀਕ ਆ, ਤੇ ਇਹਨੂੰ ਮੰਨ ਲਾ ਸਵਾ ਸ਼ਾਮ ਨੂੰ ਆਪਾਂ ਠੰਡੇ ਹੋਏ ਨਵਾ ਸਕਦੇ ਇਹਨੂੰ ਇੱਕ, ਇਹਨੂੰ ਨਵਾਉਂਦਾ ਰਹੇ।
ਅੱਛਾ। ਹਾਂ। ਠੀਕ ਹੈ। ਅੱਛਾ।
ਤੇ ਇਹਨੂੰ ਮੰਨ ਲਾ ਜੇ ਉਹਨੂੰ ਵੱਧ ਦਿੱਕਤ ਆ, ਪੀਲਾ ਪਿਸ਼ਾਬ ਆਉਂਦਾ, ਸ਼ੱਕਰ ਦਾ ਪਾਣਾ ਪਿਆਓ।
ਹਾਂ ਹਾਂ। ਠੀਕ।
ਸ਼ੱਕਰ ਵਿੱਚ ਕਲਮੀ ਸੋਰਾ ਇੱਕ ਚਮਚਾ ਕਲਮੀ ਸੋਰਾ ਲਿਆਵੇ ਪੰਸਾਰੀ ਤੋਂ, ਕਲਮੀ ਸੋਰਾ, ਸ਼ੱਕਰ ਤੇ ਬੇਸਣ, ਜੇ ਵੱਧ ਦਿੱਕਤ ਆਉਂਦੀ ਆ ਤੁਸੀਂ ਉਹ ਪਿਆ ਸਕਦੇ ਹੋ ਉਹਨਾਂ ਨੂੰ।
ਠੀਕ ਹੈ। ਠੀਕ ਹੈ। ਅੱਛਾ। ਪਾਣੀ 'ਚ ਘੋਲ ਕੇ,
ਹਾਂ, ਪਾਣੀ 'ਚ ਘੋਲ ਕੇ ਬਾਲਟੀ ਪਾਣੀ ਜਿੰਨਾ ਪੀਂਦਾ ਆਪਣਾ ਜਾਨਵਰ ਪਾਣੀ, ਉਹ ਜਿੰਨਾ ਪੀਂਦਾ ਪਤਾ ਆਪਾਂ ਨੂੰ ਵੀ ਇੰਨਾ ਕੁ ਜਾਨਵਰ ਪਾਣੀ ਪੀਂਦਾ, ਓਨੇ 'ਚ ਪਾ ਕੇ ਪਿਆ ਦਿਓ, ਨਾਲੇ ਉਹ ਮਿੱਠਾ ਹੁੰਦਾ, ਜਾਨਵਰ ਵਧੀਆ ਪੀ ਲੈਂਦਾ।
ਤਾਜ਼ਾ ਪਾਣੀ। ਹਾਂ ਹਾਂ। ਠੀਕ ਹੈ।
ਹਾਂ ਹਾਂ, ਵੀ ਗਰਮੀ 'ਚ ਹੁਣ ਹਰੇਕ ਦੇ ਘੋੜੇ ਮੰਨ ਲਾ ਘੋੜੀਆਂ ਆਲਾ ਕਹਿੰਦੇ ਡਰ ਜਾਂਦਾ ਵੀ ਪਿਸ਼ਾਬ ਪੀਲਾ ਲਹੂ ਮੂਤਰ ਕਿਉਂ ਲੱਗ ਗਿਆ।
ਇਹ ਚੀਜ਼ਾਂ ਦਾ ਧਿਆਨ ਰੱਖਣਾ। ਹਾਂ ਹਾਂ।
ਬਸ ਉਹਦਾ ਇਹੀ ਧਿਆਨ ਰੱਖੋ ਵੀ ਮੰਨ ਲਾ ਇਹਨੂੰ ਇੱਕ ਤਾਂ ਸ਼ਾਮ ਨੂੰ ਠੰਡੇ ਹੋਏ ਨਵਾ ਦਿਆ ਕਰੋ, ਕੂਲ ਹੋ ਜੇ ਮਾੜਾ ਠੰਡਾ ਹੋਏ ਨਾ, ਤੇ ਜਾਂ ਸਵੇਰੇ ਸੰਦੇਹਾ ਨਵਾ ਦਿਆ ਕਰੋ, ਤੇ ਬਾਕੀ ਜਿਹੜਾ ਆਪਾਂ ਦੱਸਿਆ ਇਹ ਪਾਣਾ ਪਿਆ ਦਿਆ ਕਰੋ ਤੁਸੀਂ।
ਠੀਕ ਹੈ। ਅੱਛਾ। ਠੀਕ ਹੈ, ਇਹ ਚੀਜ਼ਾਂ ਧਿਆਨ ਰੱਖੇ।
ਹਾਂ ਹਾਂ ਹਾਂ, ਇਹ ਚੀਜ਼ਾਂ ਧਿਆਨ ਰੱਖੋ।
ਸੋ ਮਿੱਤਰੋ ਕਰਿਓ ਗੱਲਾਂ ਨੋਟ, ਸੇਵ ਕਰਕੇ ਰੱਖ ਲਿਓ, ਵੀਡੀਓ ਕੰਮ ਆਊ।
ਹਾਂ,
ਇੱਕ ਨਾ ਕਈ ਜਿਵੇਂ ਆਪਾਂ ਬਈ ਵੀਡੀਓ ਪਾਉਣੇ ਆ ਹਨਾ, ਆਪਣਾ ਇੰਨੀਆਂ ਵੀਡੀਓ ਪਾਉਣ ਦਾ ਕੀ ਕਰਨਾ ਵੀ ਆਪਣਾ ਲੋਕਾਂ ਦਾ ਫਾਇਦਾ ਹੋ ਸਕਦਾ ਇਹ ਚੀਜ਼ਾਂ ਨਾਲ?
ਪਤਾ ਕੀ ਚੱਕਰ ਆ ਬਈ, ਜਾਂ ਆਪ ਲੋਕਾਂ ਦੇ ਜਾਨਵਰ ਦਾ ਫਾਇਦਾ ਹੋਊ ਇਹ ਚੀਜ਼ਾਂ ਨਾਲ।
ਠੀਕ ਹੈ।
ਮੰਨ ਲਾ ਕਿਸੇ ਦੇ ਜਾਨਵਰ ਨੂੰ ਤਕਲੀਫ ਆਈ ਹਨਾ, ਜਾਨਵਰ ਨੂੰ ਨਾ ਤਕਲੀਫ ਆਵੇ, ਕਿਸੇ ਨੂੰ ਆਵੇ, ਆਪਣੇ ਨਾਲ ਕਿਸੇ ਨੂੰ ਵੀ ਨਾ ਆਵੇ ਯਾਰ।
ਅੱਛਾ।
ਆਪਾਂ ਇਹ ਇਹੀ ਕਾਰਨ ਆ ਵੀ ਜਾਨਵਰ ਨੂੰ ਤਕਲੀਫ ਨਾ ਆਵੇ, ਕੋਈ ਗਰਮੀ ਨਾ ਹੋਵੇ ਜਾਂ ਕਿਸੇ ਦਾ ਜਾਨਵਰ ਬਿਮਾਰ ਨਾ ਹੋਵੇ।
ਹਾਂ।
ਜੇ ਕੋਈ ਦਿੱਕਤ ਆਉਂਦੀ ਆ ਆਪਾਂ ਨੂੰ, ਸਮੱਸਿਆ ਆਉਂਦੀ ਆਪਾਂ ਅਗਲੇ ਨੂੰ ਦੱਸਦੇ ਆ ਵੀ ਆਹ ਸਮੱਸਿਆ ਵਾਲੇ ਜਾਨਵਰ ਨੂੰ ਨਾ ਆਵੇ।
ਠੀਕ ਆ।
ਇਹੀ ਵੀਡੀਓ ਬਣਾਉਣ ਦਾ ਕਾਰਨ ਆ ਬਈ ਜਿਹੜੇ ਤਾਂ ਹਨਾ ਜਾਣਦੇ ਆ ਸਾਰੇ, ਪੁਰਾਣੇ ਰੱਖਦੇ ਆ, ਉਹਨਾਂ ਨੂੰ ਤਜਰਬੇ ਸਾਰੇ ਪਤਾ, ਇਹ ਨਵੇਂ ਬੰਦੇ ਉਹਨਾਂ ਨੂੰ ਪਤਾ, ਆਪਾਂ ਨਵਿਆਂ ਵਾਸਤੇ ਵੀਡੀਓ ਬਣਾਉਂਦੇ ਆ।
ਹੂੰ ਹੂੰ ਹੂੰ। ਦਵਾਈਏ ਫਿਰ ਤੈਨੂੰ ਵੀ ਘੋੜਾ।
ਹੈ ਦਵਾਈਏ।
ਹਾਂ।
ਕੀ ਨਾਂ ਕੀ ਇਹਦਾ?
ਸੁੱਚਾ।
ਸੁੱਚਾ ਹੈਗਾ। ਤੇ ਜਿਹੜਾ ਤੂੰ ਲਏਗਾ ਉਹਦਾ ਕੀ ਨਾਂ ਰੱਖੇਗਾ?
ਘੋੜਿਆਂ ਕੋਲੇ ਗਏ ਸੀ, ਘੋੜਿਆਂ ਵਾਲੇ ਬਾਈ ਕੋਲੇ।
ਆ ਰੱਖੂੰਗਾ
ਕੀ ਨਾਂ ਰੱਖੇਗਾ?
ਸਭ।
ਸਾਬੋ। ਕੀ ਲਏਗਾ, ਘੋੜੀ ਲਏਗਾ ਘੋੜਾ?
ਕੜੀ।
ਘੋੜੀ ਲਏਗਾ। ਕਿੰਨੇ ਕਿੰਨੇ ਚਿਰ ਦਾ ਹੋ ਗਿਆ, ਕਿ ਕਿੰਨਵੀਂ ਕਲਾਸ ਚ ਹੋ ਗਿਆ?
ਤੀਜੀ ਤੋਂ।
ਉਹਦਾ ਨਾਂ ਕੀ ਆ? ਸੁੱਚਾ ਉਹਦਾ?
ਹਾਂ।
ਪਹਿਲਾਂ ਨੂੰ ਲੱਗੇਗਾ ਬਾਜ ਆ ਇਹ, ਹਨਾ?
ਨਾ ਹਾਂ ਹਾਂ।
ਉਹਦੇ ਵਰਗੀ ਬਣ ਗਿਆ ਨਾ ਜਮਾ। ਠੀਕ ਹੈ, ਹੁਣ ਤੈਨੂੰ ਬਾਜ ਚੜਾਈ ਆ ਜਾ। ਇਹ ਮੁੰਡਾ ਬਾਈ ਸਵਾਰੀ ਕਰਨ ਆਇਆ ਬਾਜ ਤੇ। ਆ ਚੱਲੀਏ ਫਿਰ, ਆ ਚੜਾਈਏ।
ਵਧੀਆ ਆ ਜਾ।
ਠੀਕ ਹੈ ਜੀ, ਲਾਈ ਲਾਈ ਮੱਥੇ ਲਾਈ ਲਾਈ, ਕੁਛ ਨਹੀਂ ਹੁੰਦਾ, ਲਾ ਦੇ ਪਰਾਂ ਮਾੜਾ ਜਿਹਾ ਪਰਾਂ ਨੂੰ ਕਰ ਲਾ। ਲਾਈ ਲਾਈ ਲਾ ਦੇ ਲਾ ਦੇ ਲਾ ਦੇ ਲਾ ਦੇ, ਕੁਛ ਨਹੀਂ ਹੁੰਦਾ, ਕੁਛ ਨਹੀਂ। ਚੱਲ ਚੱਲ ਬਾਹਰ ਚੱਲ ਚੱਲ। ਹੈਂ ਹੈਂ ਥੋੜਾ ਝਿਪਦਾ ਹੁਣ ਤਾਂ ਨਹੀਂ ਝਿਪਦਾ, ਜਦੋਂ ਥੱਲੇ ਹੁੰਦਾ ਉਹ ਝਿਪਦਾ ਹੁੰਦਾ ਹੈ।
ਪਿਓ ਪੁੱਤ ਹੈ ਇਹ।
ਹੂੰ ਪਰ ਧੌਣ ਇਹਦੇ ਨਾਲੋਂ ਵੀ ਲੰਮੀ ਕਰ ਜਾਂਦਾ ਇਹ ਹੈ, ਧੌਣ ਉਹਦੀ ਜ਼ਿਆਦਾ ਲੰਮੀ ਆ। ਹੂੰ ਇਹਦਾ ਬਾਹਲੀ ਲੰਮੀ ਕਰ ਜਾਂਦਾ, ਇਹਦੀ ਹਜੇ ਘੱਟ ਆ, ਉਨੀ ਨਹੀਂ ਹੈਗੀ, ਇਹਦੀ ਤਾਂ ਬਾਹਲੀ ਆ।
ਮੋਟੀ ਨਹੀਂ ਤਾਂ ਉਹਦੀ ਪਤਲੀ ਆ ਤਾਂ ਹੁਣ ਤਾਂ।
ਹਾਂ
ਵਧੀਆ ਤੇ ਡਰ ਲੱਗਿਆ।
ਠੀਕ ਹੈ, ਓਕੇ ਆ। ਚੱਲ ਤੋਰ, ਕੀ ਮਾਰ ਫਕਾਰੇ ਮਾਰਦਾ ਹੁਣ ਇਹ? ਲੈ ਜਾ ਲੈ ਜਾ ਲੈ ਜਾ,
ਨਾ ਹੋਈ ਜਾਂਦਾ।
ਚੱਲ ਲਾ ਦੇ ਲਾ ਦੇ, ਅੱਡੀ ਲਾ ਦੇ, ਕੁਛ ਨਹੀਂ ਹੁੰਦਾ, ਜਾਊ ਜਾਊ। ਚੱਲ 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 ਬਾਹਰ ਚੱਲ, ਰੋਕਣਾ। ਸਹੀ ਆ ਸਹੀ ਆ ਸਹੀ ਆ। ਅਜੀ ਖੇਤ ਖੱਬ ਕੇ ਵਾਲਾ ਲੈ ਇਹਨੂੰ, ਪਾਣੀ ਚ ਵਾੜਦਾ ਉੱਥੇ। ਠੀਕ ਆ, ਉੱਚੇ ਨੀਵੇਂ ਥਾਂ ਚ ਟਪਾ ਲਿਆ।
ਹਰਕਤ ਨਹੀਂ ਕਰਦਾ, ਇਹਨੂੰ ਪਤਾ ਵੀ ਅਣਜਾਣ ਕਰਾਂ ਹਰਕਤ ਨਹੀਂ ਕਰਦਾ।
ਹੈ
ਚੱਲ ਚੱਲ ਚੱਲ,
ਆਇਓ।
ਤੁਰਲਾ ਖਿੱਚ ਲਾ, ਉਰਾਂ ਖਿੱਚ ਲਾ।
ਮੋੜ, ਕੁਛ ਨਹੀਂ ਕੁਛ ਨਹੀਂ, ਇਧਰਲਾ ਇਧਰਲੀ ਬਾਗ ਮੋੜ, ਇਧਰਲੀ ਬਾਗ ਮੋੜ। ਆ ਖਿੱਚ, ਹੁਣ ਮੁੜੂਗਾ। ਚੱਲ ਖਿੱਚ ਲੈ ਖਿੱਚ ਲੈ ਖਿੱਚ ਖਿੱਚ, ਕੁਛ ਨਹੀਂ ਹੁੰਦਾ, ਖਿੱਚ ਲੈ ਖਿੱਚ ਲੈ, ਹੋਰ ਖਿੱਚ ਲੈ। ਚੱਲ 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 ਕਹਿ ਦੇ, ਚੱਲ ਹੁਣ ਲੈ ਜਾ ਲੈ, ਚੱਲ ਚੱਲ ਬਾਅਦ ਬਾਅਦ ਚੱਲ। ਤੁਰ ਪਿਆ ਨਾ ਦੇਖ, ਹੁਣ ਨਹੀਂ ਡਰਦਾ ਓਏ, ਖੁੱਲ ਗਿਆ ਡਰ ਹਨਾ। ਚੱਲ ਟੱਕਰ ਦੇ, ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ। ਜੇ ਜੇ ਸੱਜੇ ਮੋੜੇਗਾ ਸੱਜੇ ਵਗ ਜੂ, ਖੱਬੇ ਮੋੜੇ ਖੱਬੇ ਵਗ ਜੂ। ਚੱਲ ਚੱਲ ਚੱਲ, ਜਾਣ ਦੇ ਜਾਣ ਦੇ ਜਾਣ ਦੇ, ਚੱਲ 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 ਚੱਲ। ਦੇਖੋ ਮਿੱਤਰੋ, ਇੰਨਾ ਸਿਆਣਾ ਬਾਜ ਆਪਣਾ, ਬੱਚਿਆਂ ਨੂੰ ਵੀ ਸਵਾਰੀ ਕਰਾ ਦਿੰਦਾ ਇਹ। ਠੀਕ ਹੈ, ਛੋਟੀ ਜਿਹੀ ਉਮਰ ਦਾ ਜਵਾਕ ਹੈ। ਆਹ ਫਿਰਦਾ ਲਈ ਦੇਖੋ। ਚੱਲ ਚੱਲ, ਜਾਣ ਦੇ ਜਾਣ ਦੇ ਜਾਣ ਦੇ। ਸਹੀ ਆ ਸਹੀ ਆ ਸਹੀ ਆ।
ਬਸ ਬਸ।